ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ, ਬਹੁਤ ਬਹੁਤ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਹੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਸਭ ਤੋਂ ਪਹਿਲਾਂ ਆਪਾਂ ਇਹ ਸਮਝਣਾ ਚਾਹੁੰਦੇ ਹਾਂ ਤੁਹਾਤੋਂ ਵੀ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਉਹਨਾਂ ਦੇ ਬ੍ਰਦਰ ਇਨ ਲਾਅ, ਉਹਨਾਂ ਨੇ ਪੇਸ਼ ਹੋਣਾ ਸੀਗਾ ਵਿਜੀਲੈਂਸ ਦੇ ਕੋਲ, ਅੱਜ ਉਹ ਦੂਜੇ ਦਿਨ ਵੀ ਜਿਹੜਾ ਪੇਸ਼ ਨਹੀਂ ਹੋਏ। ਅਗਰ ਉਹ ਲਗਾਤਾਰ ਗੈਰ ਹਾਜ਼ਰ ਰਹਿੰਦੇ ਆ ਤਾਂ ਇਹ ਮਾਮਲਾ ਹੋਰ ਉਲਝ ਸਕਦਾ, ਜਾਂ ਉਹਨਾਂ ਨੂੰ ਕਿਸੇ ਚੀਜ਼ ਦਾ ਖਦਸ਼ਾ ਜਾਂ ਡਰ ਲੱਗ ਰਿਹਾ ਵੀ ਪੇਸ਼ ਕਿਉਂ ਨਹੀਂ ਹੋ ਰਹੇ? ਦੂਜੇ ਪਾਸੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਿਹੜੇ ਆ, ਉਹਨਾਂ ਦੀ ਕੈਬਨਿਟ ਨੂੰ ਲੈ ਕੇ ਇੱਕ ਖਬਰ ਆ, ਭਰੋਸੇਯੋਗ ਸੂਤਰਾਂ ਤੋਂ ਹੀ ਆ ਵੈਸੇ ਖਬਰ, ਮੀਡੀਆ ਦੇ ਵਿੱਚ ਫਲੈਸ਼ ਵੀ ਹੋ ਰਹੀ ਆ, ਵੀ ਉਹਨਾਂ ਦੇ ਕੁਝ ਮੰਤਰੀ ਤੇ ਕੁਝ ਵਿਧਾਇਕ ਜਿਹੜੇ ਆ ਉਹ ਭਾਜਪਾ ਦੇ ਟੱਚ ਦੇ ਵਿੱਚ ਆ। ਇਸ ਗੱਲ 'ਚ ਕਿੰਨੀ ਕੁ ਸੱਚਾਈ ਆ, ਇਹ ਵੀ ਤੁਹਾਤੋਂ ਸਮਝਦੇ ਆ। ਤੇ ਤੀਜੀ ਗੱਲ, ਰਾਹੁਲ ਗਾਂਧੀ ਜਦੋਂ punjab ਫੇਰੀ ਤੇ ਆਏ ਤੇ ਉਹਨਾਂ ਨੇ ਕਿਹਾ ਵੀ ਮੈਂ ਸੰਸਦ ਦੇ ਵਿੱਚ punjab 'ਚ ਜਿਹੜੇ ਹੜ੍ਹ ਆਏ ਆ, ਜਿਹੜੀ ਤਬਾਹੀ ਹੋਈ ਆ, ਇਹਦਾ ਮੁੱਦਾ ਜਿਹੜਾ ਸੰਸਦ ਦੇ ਵਿੱਚ ਚੁੱਕੂੰਗਾ, ਤੇ punjab ਦੇ ਜਿੰਨੇ ਕਾਂਗਰਸ ਆਗੂ ਨੇ, ਕਾਂਗਰਸੀ ਆਗੂ ਨੇ, ਇਹ ਬੜੇ ਖੁਸ਼ ਨੇ। ਪਰ ਸਭ ਤੋਂ ਪਹਿਲਾਂ ਡੱਲਾ ਸਾਹਿਬ ਉਹੀ ਗੱਲ, ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਉਹਨਾਂ ਦੇ ਸਾਲਾ ਸਾਹਿਬ ਨਹੀਂ ਅੱਜ ਵੀ ਪੇਸ਼ ਹੋਏ, ਇਹਦੇ ਕੀ ਸੰਕੇਤ ਨੇ ਜੀ?
ਦੇਖੋ, ਬਿਕਰਮ ਸਿੰਘ ਮਜੀਠੀਏ ਦੇ ਸਾਲਾ ਸਾਹਿਬ ਨੇ, ਬੀਬੀ ਗਨੀਵ ਕੌਰ ਮਜੀਠੀਏ ਦੇ ਭਰਾ ਨੇ ਗਜਪਤ ਸਿੰਘ ਗਰੇਵਾਲ, ਵਿਜੀਲੈਂਸ ਬਿਊਰੋ ਨੇ ਉਹਨਾਂ ਨੂੰ ਸੰਮਨ ਕੀਤੇ ਸੀ। ਕੱਲ ਵੀ ਕਹਿੰਦੇ ਉਹਨਾਂ ਨੂੰ ਸੱਦਿਆ ਗਿਆ ਸੀ, ਨਹੀਂ ਪੇਸ਼ ਹੋਏ। ਅੱਜ ਵੀ ਉਹਨਾਂ ਨੂੰ ਸੱਦਿਆ ਗਿਆ ਸੀ, ਨਹੀਂ ਪੇਸ਼ ਹੋਏ। ਵਿਜੀਲੈਂਸ ਬਿਊਰੋ ਦੁਬਾਰਾ ਉਹਨਾਂ ਨੂੰ ਸੱਦਣ ਦਾ ਸੰਮਨ ਕਰ ਸਕਦੀ ਹੈ। ਹਜੇ ਤੱਕ ਇਹ ਗੱਲ ਤਾਂ ਨਹੀਂ ਸਾਹਮਣੇ ਆਈ ਕਿ ਗਜਪਤ ਸਿੰਘ ਉਹਨਾਂ ਨੇ ਆਪਣੇ ਵਕੀਲਾਂ ਦੇ ਜ਼ਰੀਏ ਕੋਈ ਲਿਖਤ ਕਾਰਨ ਵਿਜੀਲੈਂਸ ਬਿਊਰੋ ਨੂੰ ਸੌਂਪਿਆ ਹੋਵੇ ਕਿ ਉਹ ਕਿਉਂ ਨਹੀਂ ਆ ਰਹੇ। ਪਰ ਇੱਕ ਗੱਲ ਤੈਅ ਹੈ ਕਿ punjab ਦੀ ਜਿਹੜੀ ਸਰਕਾਰ ਹੈ, ਅਰਵਿੰਦ ਕੇਜਰੀਵਾਲ, ਮਨੀਸ਼ ਸਿਸੋਦੀਆ ਤੇ bhagwant mann, ਇਹਨਾਂ ਦੀ ਕੋਸ਼ਿਸ਼ ਇਸ ਵਕਤ ਇਹ ਹੈ ਕਿ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਬਿਕਰਮ ਸਿੰਘ ਮਜੀਠੀਆ ਦਾ ਕੇਸ ਜਲਦ ਤੋਂ ਜਲਦ ਟਰਾਇਲ ਕੋਰਟ ਦੇ ਵਿੱਚ ਅੱਗੇ ਵਧਾਈਏ ਔਰ ਬਿਕਰਮ ਮਜੀਠੀਆ ਨੂੰ ਸਜ਼ਾ ਕਰਾਈਏ। ਹੁਣ ਏਜੰਡਾ ਜਿਹੜਾ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਹੈ, ਉਹ ਇਹ ਹੈ ਕਿ ਅਸੀਂ ਸਤਾਈ ਦੀਆਂ ਚੋਣਾਂ ਤੋਂ ਪਹਿਲਾਂ ਬਿਕਰਮ ਮਜੀਠੀਆ ਨੂੰ ਸਜ਼ਾ ਕਰਾ ਦਈਏ। ਜਿਹੜਾ ਚਲਾਨ ਹੈ ਉਹ ਚਾਲੀ ਹਜ਼ਾਰ ਸਫ਼ਿਆਂ ਦਾ ਹੈ, ਜਿਹੜਾ ਦਾਅਵੇ ਕੀਤੇ ਜਾ ਰਹੇ ਨੇ ਉਹ ਸਫ਼ੇ ਬਹੁਤ ਜ਼ਿਆਦਾ ਨੇ। ਔਰ ਬਿਕਰਮ ਸਿੰਘ ਮਜੀਠੀਏ ਤੇ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਵਿਜੀਲੈਂਸ ਬਿਊਰੋ ਸ਼ਿਕੰਜਾ ਪੂਰੀ ਤਰ੍ਹਾਂ ਟਾਈਟ ਕਰ ਚੁੱਕੀ ਹੈ ਕਿ ਬਿਕਰਮ ਮਜੀਠੀਏ ਦੀ ਅਸੀਂ ਜ਼ਮਾਨਤ ਨਹੀਂ ਹੋਣ ਦੇਣੀ ਛੇਤੀ ਛੇਤੀ, ਕਿਉਂਕਿ ਕਈ ਕੇਸ ਬਿਕਰਮ ਮਜੀਠੀਏ ਤੇ ਤਿਆਰ ਕਰੀ ਬੈਠੇ ਨੇ ਜਿਹੜੀਆਂ ਖਬਰਾਂ ਨੇ। ਔਰ ਹਾਲੇ ਤਾਂ ਜਿਹੜਾ ਡਿਸਪ੍ਰੋਪੋਰਸ਼ਨੇਟ ਐਸੈਟ ਦਾ ਕੇਸ ਹੈ, ਆਮਦਨ ਤੋਂ ਵੱਧ ਜਾਇਦਾਦ ਬਣਾਉਣ ਦਾ ਕੇਸ ਹੈ, ਉਹਦੇ ਵਿੱਚ ਵੀ ਬਿਕਰਮ ਨੂੰ ਜ਼ਮਾਨਤ ਨਹੀਂ ਮਿਲੀ ਲੋਅਰ ਅਦਾਲਤ ਦੇ ਵਿੱਚ। ਔਰ ਜਿਹੜੇ ਵਕੀਲ ਨੇ ਬਿਕਰਮ ਮਜੀਠੀਆ ਦੇ, ਉਹ ਜਿਹੜੀ ਚਾਲੀ ਹਜ਼ਾਰ ਪੰਨਿਆਂ ਦੀ ਜਿਹੜੀ ਚਾਰਜ ਸ਼ੀਟ ਹੈ, ਉਹਨੂੰ ਹਾਸਲ ਕਰਕੇ, ਕਿਉਂਕਿ ਅਦਾਲਤ ਦੇ ਜ਼ਰੀਏ ਹੁਕਮ ਹੋਇਆ ਕਿ ਇਹਨਾਂ ਨੂੰ ਚਾਲੀ ਹਜ਼ਾਰ ਪੰਨਿਆਂ ਦੀ ਚਾਰਜ ਸ਼ੀਟ ਦਿੱਤੀ ਜਾਵੇ। ਹਾਲਾਂਕਿ ਚਲੋ ਪੰਨੇ ਜ਼ਿਆਦਾ ਹੁੰਦੇ ਨੇ, ਜਿਹੜਾ ਜ਼ਰੂਰੀ ਉਹਦੇ 'ਚ ਚਾਰਜ ਫਰੇਮ ਕੀਤੇ ਜਾਂਦੇ ਨੇ ਉਹ ਤਾਂ ਇੱਕ ਲਿਮਟਿਡ ਵਰਕਿਆਂ ਦੇ ਵਿੱਚ ਹੀ ਹੁੰਦੇ ਨੇ। ਹੁਣ ਬਿਕਰਮ ਦੇ ਵਕੀਲ ਨੇ ਜਿਹੜੇ, ਉਹ ਲਗਾਤਾਰ ਉਹਨੂੰ ਸਟੱਡੀ ਕਰ ਰਹੇ ਨੇ, ਉਹਦੇ ਤੇ ਪੂਰੀ ਮੱਥਾ ਪੱਚੀ ਕਰ ਰਹੇ ਨੇ ਕਿ ਅਸੀਂ ਹਾਈ ਕੋਰਟ ਦੇ ਵਿੱਚ ਅਸੀਂ ਮੂਵ ਕਰਕੇ ਬਿਕਰਮ ਦੀ ਜ਼ਮਾਨਤ ਲਾਈਏ। ਹੁਣ ਇੱਕ ਤਾਂ ਪੱਖ ਹੈ ਕਿ ਬਿਕਰਮ ਦੀ ਜ਼ਮਾਨਤ ਹਾਈ ਕੋਰਟ ਦੇ ਵਿੱਚੋਂ ਕਦੋਂ ਲਾਉਂਦੇ ਨੇ, ਔਰ ਦੂਜੇ ਪਾਸੇ ਸਰਕਾਰ ਦੀ ਕਾਰਗੁਜ਼ਾਰੀ ਹੈ, ਕਾਰਗੁਜ਼ਾਰੀ ਹੈ, ਵਿਜੀਲੈਂਸ ਬਿਊਰੋ ਦੀ ਕਾਰਗੁਜ਼ਾਰੀ ਹੈ। ਹੁਣ ਗਜਪਤ ਸਿੰਘ ਗਰੇਵਾਲ ਸ਼ਾਮਲ ਨਹੀਂ ਹੋਏ, ਤਫਤੀਸ਼ 'ਚ ਸ਼ਾਮਲ ਨਹੀਂ ਹੋਏ ਸੰਮਨ ਤੋਂ ਬਾਅਦ, ਫਿਰ ਵਿਜੀਲੈਂਸ ਬਿਊਰੋ ਸੰਮਨ ਜਾਰੀ ਕਰੂਗੀ, ਕਿਉਂਕਿ ਜਿਹੜੇ ਇਹ ਸੰਮਨ ਜਾਰੀ ਕੀਤੇ ਜਾਂਦੇ ਨੇ ਇਹ ਮਨਜ਼ੂਰੀ ਲੈ ਕੇ, ਤਸਦੀਕ ਕਰਾ ਕੇ ਵਿਜੀਲੈਂਸ ਬਿਊਰੋ ਸੰਮਨ ਜਾਰੀ ਕਰਦੀ ਹੈ ਸੀਆਰਪੀਸੀ ਦੇ ਤਹਿਤ, ਔਰ ਇਹ ਲਾਜ਼ਮੀ ਹੁੰਦਾ ਇਹਨਾਂ ਸੰਮਨਾਂ ਦੇ ਬਾਅਦ ਅਦਾਲਤ ਦੇ ਵਿੱਚ ਹਾਜ਼ਰ ਹੋਣਾ। ਬੰਦਾ ਕੁਝ ਸਮੇਂ ਤੱਕ ਤਾਂ ਕੋਈ ਕਾਰਨ ਦੇ ਸਕਦਾ ਹੈ ਵੀ ਮੈਂ ਬਿਮਾਰ ਸੀ, ਮੈਨੂੰ ਜ਼ਰੂਰੀ ਕੰਮ ਸੀ, ਪਰ ਦੇਰ ਸਵੇਰ ਇਹਨਾਂ ਸੰਮਨਾਂ ਤੋਂ ਬਾਅਦ ਵਿਜੀਲੈਂਸ ਦੇ ਅੱਗੇ ਆਉਣਾ ਹੀ ਪੈਂਦਾ ਹੈ। ਔਰ ਜਿਹੜੀ ਜਾਂਚ ਏਜੰਸੀ ਦੀ ਪੁੱਛਗਿੱਛ ਹੈ, ਸਾਡੇ ਕਨਸਟੀਟਿਊਸ਼ਨ 'ਚ ਜਿਹੜੀ ਡਿਫਾਈਨ ਹੈ ਜਾਂਚ ਏਜੰਸੀਆਂ ਦੀ ਤਾਕਤ, ਉਹਦੇ ਮੁਤਾਬਕ ਜਾਣਕਾਰੀ ਦੇਣੀ ਦੇਣੀ ਪੈਂਦੀ ਹੈ। ਹੁਣ ਕਿਉਂਕਿ ਸਾਲਾ ਸਾਹਿਬ ਨੇ ਬਿਕਰਮ ਸਿੰਘ ਮਜੀਠੀਆ ਦੇ, ਗਨੀਮ ਮਜੀਠੀਆ ਦੇ ਭਰਾ ਵੀ ਨੇ, ਔਰ ਬਿਕਰਮ ਮਜੀਠੀਏ ਤੋਂ ਜਿਹੜੀ ਗਨੀਮ ਮਜੀਠੀਆ ਦੇ ਨਾਂ ਤੇ ਜਿਹੜੀ ਇੱਕ ਜ਼ਮੀਨ ਦੀ ਰਜਿਸਟਰੀ ਕਿਤੇ ਇੱਧਰ ਉੱਧਰ ਲਾਪਤਾ ਹੈ, ਜਿਹਦਾ ਕੇਸ ਵੀ ਦਰਜ ਹੈ, ਬਿਕਰਮ ਮਜੀਠੀਏ ਤੋਂ ਤੋਂ ਪੁੱਛਗਿੱਛ ਹੋਊਗੀ। ਹੁਣ ਬਿਕਰਮ ਸਿੰਘ ਮਜੀਠੀਏ ਦੇ ਜਿਹੜੇ ਰਿਸ਼ਤੇਦਾਰ ਨੇ ਉਹ ਵੀ ਸ਼ੱਕ ਦੇ ਦਾਇਰੇ 'ਚ ਨੇ ਵਿਜੀਲੈਂਸ ਬਿਊਰੋ ਦੇ, ਕਿਉਂਕਿ ਜਦੋਂ ਬਿਕਰਮ ਸਿੰਘ ਮਜੀਠੀਆ ਮਾਲ ਮੰਤਰੀ ਸੀ ਜਾਂ ਸੂਚਨਾ ਪ੍ਰਸਾਰਣ ਮੰਤਰੀ ਸੀ punjab ਦਾ ਜਾਂ ਕੈਬਨਿਟ ਮੰਤਰੀ ਸੀ punjab ਦਾ, ਤੇ ਇੱਕ ਕੈਬਨਿਟ ਮੰਤਰੀ ਦੀ ਪਤਨੀ ਨਾਲ ਜੁੜੀ ਰਜਿਸਟਰੀ ਵਸੀਕਾ ਗਾਇਬ ਹੋ ਜੇ ਸਰਕਾਰੀ ਮਹਿਕਮੇ ਚੋਂ, ਔਰ ਜਿੰਨੀ ਦੇਰ ਉਹ ਮੰਤਰੀ ਰਿਹਾ ਉਨੀ ਦੇਰ ਕਿਸੇ ਨੂੰ ਪਤਾ ਹੀ ਨਾ ਲੱਗੇ, ਤੇ ਜਦੋਂ ਬਿਕਰਮ ਮਜੀਠੀਆ ਮੰਤਰੀ ਨਹੀਂ ਰਿਹਾ, ਸਰਕਾਰ ਬਦਲ ਗਈ, ਤੇ ਫਿਰ ਉਹਦੇ ਤੇ ਕਾਰਵਾਈਆਂ ਹੋ ਕੇ ਉਹਦੇ ਤੇ ਪਰਚੇ ਦਰਜ ਹੋ ਰਹੇ ਨੇ, ਤੇ ਇਹ ਗੱਲ ਬਹੁਤ ਵੱਡੀ ਹੋ ਜਾਂਦੀ ਹੈ। ਹਾਲਾਂਕਿ ਹੋ ਸਕਦਾ ਹੈ ਬਿਕਰਮ ਮਜੀਠੀਆ ਦੇ ਕਾਰਜਕਾਲ ਦੇ ਦੌਰਾਨ ਇਹ ਪਤਾ ਲੱਗ ਗਿਆ ਹੋਵੇ ਕਿ ਉਹ ਵਸੀਕਾ ਹੋ ਗਿਆ, ਪਰ ਉਦੋਂ ਪਰਚਾ ਨਹੀਂ ਦਰਜ ਹੋਇਆ। ਪਰਚਾ ਚਰਨਜੀਤ ਸਿੰਘ ਚੰਨੀ ਦੇ ਰਾਜ ਵੇਲੇ ਜਨਵਰੀ ਇੱਕੀ ਜਾਂ ਬਾਈ ਦੇ ਵਿੱਚ ਸ਼ਾਇਦ ਇਸ ਮਾਮਲੇ ਦੇ ਵਿੱਚ ਕੇਸ ਦਰਜ ਹੋਇਆ। ਹੁਣ ਅਗਰ ਇੰਨਾ ਕੁਝ ਵਾਪਰ ਗਿਆ, ਚੰਨੀ ਦੀ ਸਰਕਾਰ ਵੇਲੇ ਰਜਿਸਟਰੀ ਗੁੰਮੀ ਦਾ ਕੇਸ ਦਰਜ ਹੋਇਆ, ਤੇ bhagwant mann ਦੀ ਸਰਕਾਰ ਹੌਲੀ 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 ਇਨਵੈਸਟੀਗੇਟਿੰਗ ਏਜੰਸੀਆਂ ਦੇ ਅੱਗੇ ਇਹ ਸਾਰੇ ਮਾਮਲੇ ਆਏ, ਜਿਹੜੀਆਂ ਵੱਖ-ਵੱਖ ਸਿੱਟਾਂ ਬਣੀਆਂ ਬਿਕਰਮ ਮਜੀਠੀਆ ਦੀ ਜਾਂਚ ਕਰ ਰਹੀਆਂ, ਇੰਨੀਆਂ ਸਿੱਟਾਂ ਨੇ ਹੌਲੀ ਹੌਲੀ ਕਰਕੇ ਵੱਖ-ਵੱਖ ਮਾਮਲੇ ਕੱਢੇ ਕਿ ਕਿਹੜੇ-ਕਿਹੜੇ ਬਿਕਰਮ ਸਿੰਘ ਮਜੀਠੀਆ ਨਾਲ ਜੁੜੇ ਹੋ ਸਕਦੇ ਨੇ, ਕਿੱਥੋਂ-ਕਿੱਥੋਂ ਬਿਕਰਮ ਸਿੰਘ ਮਜੀਠੀਆ ਦੇ ਲਈ ਅਸੀਂ ਰਾਹ ਔਖਾ ਕਰ ਸਕਦੇ ਹਾਂ। ਇਹ ਰਜਿਸਟਰੀ ਵਾਲੀ ਗੱਲ ਵੀ ਉੱਥੋਂ ਹੀ ਨਿਕਲੀ ਹੈ। ਹੁਣ ਜਿੱਥੋਂ ਤੱਕ ਗੱਲ ਰਹੀ ਗਜਪਤ ਸਿੰਘ ਗਰੇਵਾਲ ਦੀ, ਇਹ ਦਾਅਵੇ ਕੀਤੇ ਜਾਂਦੇ ਨੇ ਕਿ ਬਿਕਰਮ ਮਜੀਠੀਆ ਔਰ ਗਜਪਤ ਸਿੰਘ ਗਰੇਵਾਲ ਕਿਤੇ ਨਾ ਕਿਤੇ ਜਿਹੜੀਆਂ ਫਾਈਨੈਂਸ਼ੀਅਲ ਟ੍ਰਾਂਜੈਕਸ਼ਨਸ ਨੇ, ਜਿਹੜਾ ਪੈਸੇ ਦਾ ਆਦਾਨ ਪ੍ਰਦਾਨ ਹੈ, ਉਹ ਪੈਸੇ ਦੇ ਆਦਾਨ ਪ੍ਰਦਾਨ ਨੂੰ ਜਾਂਚ ਦੇ ਘੇਰੇ ਦੇ ਵਿੱਚ ਵਿਜੀਲੈਂਸ ਬਿਊਰੋ ਨੇ ਲਿਆਂਦਾ ਹੈ ਸੰਦੀਪ ਜੀ। ਸੋ ਇਸ ਕਰਕੇ ਗਜਪਤ ਸਿੰਘ ਗਰੇਵਾਲ ਤੋਂ ਪੁੱਛਗਿੱਛ ਕਰਨਾ ਚਾਹੁੰਦੀ ਹੈ ਵਿਜੀਲੈਂਸ ਬਿਊਰੋ। ਹੁਣ ਗਜਪਤ ਸਿੰਘ ਗਰੇਵਾਲ ਆਪਣੇ ਵਕੀਲਾਂ ਦੇ ਸੰਪਰਕ ਚ ਹੋਣਗੇ, ਉਹ ਵੀ ਪੂਰੀ ਤਿਆਰੀ ਕਰ ਰਹੇ ਹੋਣਗੇ ਕਿ ਕਿਸ ਤਰ੍ਹਾਂ ਦੀਆਂ ਟ੍ਰਾਂਜੈਕਸ਼ਨਸ ਨੇ ਅਗਰ ਹੋਈਆਂ ਨੇ ਆਪਸ ਚ ਪਰਿਵਾਰਕ ਲੈਣ ਦੇਣ, ਕੀ ਉਹ ਕੰਪਨੀਆਂ 'ਚ ਹੋਏ ਨੇ, ਨਿੱਜੀ ਪੱਧਰ ਤੇ ਹੋਏ ਨੇ, ਕੀ ਵਪਾਰ ਕੋਈ ਸਾਂਝੇ ਰਹੇ, ਇਹ ਸਾਰੇ ਐਵੀਡੈਂਸ ਨੇ ਜਿਹੜੇ ਇਹ ਵਿਜੀਲੈਂਸ ਬਿਊਰੋ ਅੱਗੇ ਇਹਨਾਂ ਨੂੰ ਦੱਸਣੇ ਪੈਣੇ ਨੇ, ਜਾਂ ਵਿਜੀਲੈਂਸ ਬਿਊਰੋ ਇਸ ਤਰ੍ਹਾਂ ਦੇ ਐਵੀਡੈਂਸ ਲੈ ਕੇ ਬੈਠੀ ਹੋਈ ਹੈ ਤੇ ਉਹਦੇ ਤੇ ਸਪਸ਼ਟੀਕਰਨ ਦੇਣਾ ਪੈਣਾ ਗਜਪਤ ਸਿੰਘ ਗਰੇਵਾਲ ਨੂੰ। ਮੁਸ਼ਕਲਾਂ ਬਿਕਰਮ ਸਿੰਘ ਮਜੀਠੀਆ ਦੇ ਪਰਿਵਾਰ ਦੀਆਂ ਵਧੀਆਂ ਹੋਈਆਂ। ਜਿੱਥੋਂ ਤੱਕ ਗੱਲ ਰਹੀ ਬੀਬੀ ਗਨੀਵ ਕੌਰ ਮਜੀਠੀਆ ਦੀ, ਆਉਂਦੇ ਸਮੇਂ 'ਚ ਵਿਜੀਲੈਂਸ ਬਿਊਰੋ ਬੀਬੀ ਗਨੀਵ ਕੌਰ ਮਜੀਠੀਆ ਨੂੰ ਵੀ ਤਲਬ ਕਰ ਸਕਦੀ ਹੈ। ਇਹਦੀਆਂ ਸੰਭਾਵਨਾਵਾਂ ਬਹੁਤ ਨੇ, ਕਿਉਂਕਿ ਬਿਕਰਮ ਸਿੰਘ ਮਜੀਠੀਆ ਤੇ ਅਗਰ ਚਾਲੀ ਹਜ਼ਾਰ ਵਰਕਿਆਂ ਦੀ ਚਾਰਜ ਸ਼ੀਟ ਹੈ ਤੇ ਕਿਤੇ ਵੀ ਕੋਸ਼ਿਸ਼ ਕਰੇਗੀ ਵਿਜੀਲੈਂਸ ਬਿਊਰੋ, ਕਿਤੇ ਵੀ ਅਸੀਂ ਬੀਬੀ ਗਨੀਵ ਕੌਰ ਮਜੀਠੀਆ ਦਾ ਸੰਪਰਕ ਜੋੜੀਏ ਜਾਂ ਉਹਨੂੰ ਗਵਾਹ ਦੇ ਤੌਰ ਤੇ ਬੁਲਾਈਏ ਜਾਂ ਬਿਕਰਮ ਮਜੀਠੀਆ ਦੀ ਪਤਨੀ ਹੋਣ ਦੇ ਨਾਤੇ ਉਹ ਕਿਹੜੀਆਂ-ਕਿਹੜੀਆਂ ਗੱਲਾਂ ਦੀ ਰਾਜ਼ਦਾਰ ਹੋ ਸਕਦੀ ਹੈ, ਉਸ ਨਾਤੇ ਉਸ ਤੋਂ ਪੁੱਛੀਏ। ਪਤੀ ਬਾਰੇ ਪਤਨੀ ਨੂੰ ਸਾਰਾ ਕੁਝ ਪਤਾ ਹੁੰਦਾ ਹੈ। ਹੁਣ ਬਿਕਰਮ ਮਜੀਠੀਆ ਤੋਂ ਤਾਂ ਪੁੱਛਗਿੱਛ ਕਰ ਲਈ ਔਰ ਗਨੀਵ ਕੌਰ ਮਜੀਠੀਆ ਹੁਣ ਇੱਕ ਐਮਐਲਏ ਵੀ ਨੇ, ਇਸ ਕਰਕੇ ਬਤੌਰ ਐਮਐਲਏ ਵਿਜੀਲੈਂਸ ਬਿਊਰੋ ਉਸ ਪ੍ਰੋਟੋਕਾਲ ਦੇ ਨਾਲ ਅੱਗੇ ਵਧੇਗੀ ਜਿਹਦੇ ਕਰਕੇ ਇਹ ਇਲਜ਼ਾਮ ਨਾ ਲੱਗਣ ਕਿ ਵਿਜੀਲੈਂਸ ਬਿਊਰੋ ਕਿਸੇ ਤਰ੍ਹਾਂ ਦਾ ਸਿਆਸੀ ਧੱਕਾ ਕਰ ਰਹੀ ਹੈ। ਇਸ ਕਰਕੇ ਇਹ ਮਾਮਲਾ ਸੰਦੀਪ ਜੀ ਆਉਂਦੇ ਦਿਨਾਂ 'ਚ ਛੇਤੀ ਛੇਤੀ ਬਿਕਰਮ ਮਜੀਠੀਆ ਦੀ ਜਾਨ ਛੱਡਣ ਵਾਲਾ ਨਹੀਂ ਹੈ। ਜਦੋਂ ਤੱਕ ਜ਼ਮਾਨਤ ਨਹੀਂ ਹੁੰਦੀ ਬਿਕਰਮ ਦੀ, ਤਦ ਤੱਕ ਬਿਕਰਮ ਦੀਆਂ ਮੁਸ਼ਕਲਾਂ ਤਾਂ ਵਧੀਆਂ ਰਹਿਣਗੀਆਂ, ਪਰ ਸਰਕਾਰ ਇਹਨੂੰ ਪਰਮਿਸ਼ਨ ਲੈ ਚੁੱਕੀ ਹੈ। ਮੰਤਰੀ ਮੰਡਲ ਦੀ ਬੈਠਕ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਤੇ ਕੇਸ ਚਲਾਉਣ ਦੀ ਮਨਜ਼ੂਰੀ ਦੀ ਫਾਈਲ ਗਵਰਨਰ ਕੋਲੇ ਭੇਜੀ ਜਾ ਚੁੱਕੀ ਹੈ। ਹੋ ਸਕਦਾ ਉਹਦੇ ਉਹਦੇ ਤੇ ਸਹੀ ਵੀ ਵੱਜ ਗਈ ਹੋਵੇ। ਹੁਣ ਵਿਜੀਲੈਂਸ ਬਿਊਰੋ ਔਰ ਸਰਕਾਰ ਦੀ ਮਨਸ਼ਾ ਹੈ, ਸਰਕਾਰ ਵਿਜੀਲੈਂਸ ਬਿਊਰੋ ਨੂੰ ਕਹਿ ਰਹੀ ਹੋਣੀ ਹੈ ਵੀ ਜਲਦੀ ਕਰੋ, ਛੇਤੀ ਕਰੋ, ਕੋਰਟ 'ਚ ਕੇਸ ਚਲਾਓ ਮਜੀਠੀਏ ਤੇ ਤਾਂ ਕਿ ਆਪਾਂ ਵਕਤ ਰਹਿੰਦੇ ਇਹਦੇ ਤੇ ਸਜ਼ਾ ਕਰਾਈਏ। ਜੇ ਮਜੀਠੀਏ ਨੂੰ ਸਜ਼ਾ ਹੋ ਜਾਂਦੀ ਹੈ, ਜੇ ਦੋ ਸਾਲ ਤੋਂ ਵੱਧ ਦੀ ਸਜ਼ਾ ਹੁੰਦੀ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਫੇਰ ਉਹ ਵਿਅਕਤੀ ਚੋਣ ਲੜ ਸਕੇ ਛੇਤੀ ਛੇਤੀ ਸੰਭਵ ਨਹੀਂ। ਹਾਲਾਂਕਿ ਇਹ ਵੀ ਇੱਕ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਜਿਹੜਾ ਇਹ ਲਾਲਪੁਰਾ ਜਿਹਦੇ ਤੇ ਪਰਚਾ ਦਰਜ ਹੋਇਆ ਚਾਰ ਸਾਲ ਦੀ ਸਜ਼ਾ ਦਾ, ਹਜੇ ਤੱਕ ਪੰਜਾਬ ਦੀ ਵਿਧਾਨ ਸਭਾ ਦੇ ਵਿੱਚੋਂ ਉਹਦੀ ਮੈਂਬਰੀ ਖਾਰਜ ਨਹੀਂ ਕੀਤੀ ਗਈ ਹੁਣ ਤੱਕ। ਹੁਣ ਕਰ ਘੰਟੇ ਅੱਧੇ ਘੰਟੇ ਚ ਜਾਂ ਕਰ ਦਿੱਤੀ ਹੋਵੇ, ਮੀਡੀਆ ਨੂੰ ਨਹੀਂ ਦੱਸਿਆ ਗਿਆ ਕਿਉਂਕਿ ਉਹ ਆਮ ਆਦਮੀ ਪਾਰਟੀ ਦਾ ਵਿਧਾਇਕ ਹੈ। ਸਰਕਾਰ ਨੇ, ਵਿਧਾਨ ਸਭਾ ਦੇ ਸਪੀਕਰ ਨੇ ਹਜੇ ਤੱਕ ਕਾਰਵਾਈ ਨਹੀਂ ਕੀਤੀ। ਨਾ ਆਮ ਆਦਮੀ ਪਾਰਟੀ ਨੇ ਲਾਲਪੁਰਾ ਨੂੰ ਪਾਰਟੀ ਚੋਂ ਹੀ ਕੱਢਿਆ। ਔਰਤ ਨਾਲ ਛੇੜਖਾਨੀ ਦੇ ਦੋਸ਼ ਨੇ ਲਾਲਪੁਰਾ ਤੇ।
ਇਸੇ ਤਰ੍ਹਾਂ ਪਠਾਨ ਮਾਜਰਾ, ਨਾਮ ਉਹਦਾ ਪਠਾਨ ਮਾਜਰਾ ਹੈ ਪਰ ਉਹ ਲੱਭ ਨਹੀਂ ਰਿਹਾ। ਸੋ ਇੱਕ ਤਰੀ ਇੱਕ ਤਰੀਕੇ ਨਾਲ ਇਹ ਨਵਾਂ ਮਾਜਰਾ ਬਣ ਗਿਆ, ਉਡਾਨ ਮਾਜਰਾ। ਮੈਂ ਉਹਦੇ ਨਾਂ ਲੈ ਕੇ ਕਹਿ ਰਿਹਾ, ਮਤਲਬ ਇਹ ਮਾਜਰਾ ਬਣ ਗਿਆ ਇੱਕ ਉਹਦੀ ਉਡਾਨ ਦਾ, ਵੀ ਕਿੱਥੇ ਗਿਆ ਭਾਈ ਪਠਾਨ ਮਾਜਰਾ, ਉਹ ਲੱਭ ਹੀ ਨਹੀਂ ਰਿਹਾ ਸਾਡੀਆਂ ਵਿਜੀਲੈਂਸ।
ਸਹੀ ਅੱਛਾ ਡੱਲਾ ਸਾਹਿਬ, ਤੁਸੀਂ ਤੁਸੀਂ ਗੱਲ ਕੀਤੀ ਆਮ ਆਦਮੀ ਪਾਰਟੀ ਦੀ। ਇਹ ਜਿਹੜੀ ਖਬਰ ਇਸ ਵੇਲੇ ਮੀਡੀਆ 'ਚ ਫਲੈਸ਼ ਹੋ ਰਹੀ ਹੈ ਵੀ ਆਮ ਆਦਮੀ ਪਾਰਟੀ ਦੇ ਕੁਝ ਵਿਧਾਇਕ ਤੇ ਕੁਝ ਮੰਤਰੀ ਭਾਜਪਾ ਦੇ ਸੰਪਰਕ ਦੇ ਵਿੱਚ ਹੈ, ਇਹ 'ਚ ਕਿੰਨੀ ਕੁ ਸੱਚਾਈ ਹੈ ਜੀ ਜਾਂ ਮਹਿਜ਼ ਅਫਵਾਹਾਂ ਹੀ ਨੇ? ਹਾਲਾਂਕਿ ਮੁੱਖ ਮੰਤਰੀ ਸਾਹਿਬ ਨੇ ਥੋੜੇ ਦਿਨ ਪਹਿਲਾਂ ਜਦੋਂ ਪ੍ਰੈਸ ਕਾਨਫਰੰਸ ਕੀਤੀ ਹੈ, ਕਿਹਾ ਵੀ ਸੀਗਾ ਉਹਨਾਂ ਨੇ।
ਨਹੀਂ, ਦੇਖੋ ਸੰਦੀਪ ਜੀ, ਜਿਹੜੀ ਸਾਡੀ politics ਹੈ, ਸਾਡੀ ਜਿਹੜੀ ਰਾਜਨੀਤੀ ਹੈ, ਉਹ ਬਹੁਤ ਜ਼ਿਆਦਾ ਦੋਸ਼ਾਂ ਵਾਲੀ ਹੋ ਗਈ। bhagwant mann ਹਸਪਤਾਲ ਗਿਆ ਤੇ ਸਾਡੇ ਕਈ ਪੱਤਰਕਾਰਾਂ ਨੂੰ ਲੱਗਿਆ ਵੀ ਹੁਣ bhagwant mann ਨੂੰ ਹਟਾ ਦੇਣਗੇ। ਬਹੁਤ ਸਾਰੀਆਂ ਗੱਲਾਂ ਚੱਲੀਆਂ ਵੀ ਇੰਨੇ ਐਮਐਲਏ bhagwant mann ਦੇ ਨਾਲ, ਇੰਨੇ ਐਮਐਲਏ ਭਗਵੰਤ ਦੇ ਖਿਲਾਫ। ਪਰ ਮੈਂ ਅੱਗੇ ਵੀ ਜ਼ਿਕਰ ਕਰਦਾ ਰਿਹਾ, ਆਮ ਆਦਮੀ ਪਾਰਟੀ ਕੋਲੇ bhagwant mann ਤੋਂ ਬਿਨਾਂ ਕੋਈ ਅਜਿਹਾ ਲੀਡਰ ਨਹੀਂ ਹੈ ਜਿਹੜਾ ਮੁੱਖ ਮੰਤਰੀ ਦਾ ਚਿਹਰਾ ਬਣ ਸਕੇ ਅਗਲੇ ਸਾਲ ਵੀ, ਅਗਲੀ ਚੋਣਾਂ 'ਚ ਵੀ। ਔਰ ਅਰਵਿੰਦ ਕੇਜਰੀਵਾਲ ਔਰ bhagwant mann, ਇਹਨਾਂ ਦੇ ਵਿੱਚ ਆਪਸੀ ਨੇੜਤਾ ਹੈ ਔਰ bhagwant mann ਪਾਰਟੀ ਦੀ ਲੀਡਰਸ਼ਿਪ ਤੋਂ ਬਾਹਰ ਜਾਣ ਵਾਲਾ ਲੀਡਰ ਨਹੀਂ ਹੈ। bhagwant mann ਬਾਗੀ ਹੋਣ ਵਾਲਾ ਲੀਡਰ ਨਹੀਂ ਹੈ। bhagwant mann ਪਾਰਟੀ ਦੀ ਹਾਈ ਕਮਾਂਡ ਦੀ ਹਾਂ ਵਿੱਚ ਹਾਂ ਮਿਲਾਉਣ ਵਾਲਾ ਲੀਡਰ ਹੈ, ਜਾਂ ਇਹ ਕਹਿ ਲਓ ਕਿ bhagwant mann ਆਮ ਆਦਮੀ ਪਾਰਟੀ ਦੀ ਟੌਪ ਲੀਡਰਸ਼ਿਪ ਲਈ ਲਾਇਲ ਹੈ। ਉਹ ਨਾ bhagwant mann ਉਹਨਾਂ ਨਾਲ ਦਗਾ ਕਰ ਸਕਦਾ ਹੈ, ਨਾ ਉਹ ਲੋਕ bhagwant mann ਨੂੰ ਬਦਲਣ। ਉਹਨਾਂ ਕੋਲੇ bhagwant mann ਤੋਂ ਬਿਨਾਂ ਚਿਹਰਾ ਕੋਈ ਨਹੀਂ। ਉਹਨਾਂ ਨੂੰ ਵੀ ਪਤਾ ਦਿੱਲੀ ਵਾਲਿਆਂ ਨੂੰ ਕਿ ਜੇ ਪੰਜਾਬ 'ਚ ਪਿਛਲੀ ਵਾਰ ਵੋਟਾਂ ਪਈਆਂ ਨੇ ਤੇ ਪਹਿਲਾਂ ਤਾਂ ਕੱਲਾ ਏਕ ਮੌਕਾ ਕੇਜਰੀਵਾਲ ਕੋ, ਇਹੀ ਪੋਸਟਰ ਛਪੇ ਹੋਏ ਸੀ, ਇਹੀ ਬੋਰਡ ਲੱਗੇ ਸੀ, ਤੇ ਹੌਲੀ ਹੌਲੀ ਫਿਰ bhagwant mann ਦੀ ਨਾਮ ਫੋਟੋ ਨਾਲ ਆ ਗਈ। ਇਹਦਾ ਮਤਲਬ ਹੈ ਕਿ ਇਹ ਸਭ ਨੂੰ ਪਤਾ ਹੈ ਕਿ bhagwant mann ਤੋਂ ਬਿਨਾਂ ਬਾਈ ਚ ਵੀ ਵੋਟਾਂ ਨਹੀਂ ਸੀ ਪੈਣੀਆਂ ਉਸ ਪੱਧਰ ਤੇ। ਔਰ ਦਿੱਲੀ ਦੀ ਲੀਡਰਸ਼ਿਪ ਨੇ ਕੋਈ ਬਹੁਤ ਵੱਡੇ ਕੰਮ, ਜਿਹੜੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਹੈ, ਜਦੋਂ ਸਰਕਾਰ ਸੀ ਇਹਨਾਂ ਦੀ ਦਿੱਲੀ 'ਚ, ਸਿੱਖ ਮਸਲਿਆਂ ਤੇ ਕੋਈ ਬਹੁਤ ਜ਼ਿਆਦਾ ਕੰਮ ਨਹੀਂ ਕੀਤਾ ਆਮ ਆਦਮੀ ਪਾਰਟੀ ਨੇ ਦਿੱਲੀ 'ਚ, ਸਰਕਾਰ ਨੇ ਦਿੱਲੀ ਦੀ ਨੇ। ਔਰ ਪੰਜਾਬ ਦੀ ਸਰਕਾਰ ਨੇ ਵੀ ਕੋਈ ਸਿੱਖ ਮਸਲਿਆਂ ਤੇ ਪੰਜਾਬ 'ਚ ਕੋਈ ਬਹੁਤ ਵੱਡੀ ਕਾਮਯਾਬੀ ਨਹੀਂ ਹਾਸਲ ਕੀਤੀ। ਗੁਰਬਾਣੀ ਦਾ, ਪਵਿੱਤਰ ਗੁਰਬਾਣੀ ਦਾ ਪ੍ਰਸਾਰਣ, ਉਹਦੇ ਲਈ ਇਹਨਾਂ ਨੇ ਕਾਨੂੰਨ ਪਾਸ ਕੀਤਾ ਸੀ, ਅੱਜ ਤੱਕ ਉਹਦਾ ਨੋਟੀਫਿਕੇਸ਼ਨ ਨਹੀਂ ਹੋਇਆ। ਅੱਜ ਵੀ ਸਥਿਤੀਆਂ ਉਹੀ ਨੇ। giani harpreet singh ਨੇ ਵੀ ਅੱਗੇ ਜ਼ੋਰ ਲਾ ਲਿਆ ਸੀ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ। shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ giani harpreet singh ਦੇ ਉਸ ਵੇਲੇ ਹੁਕਮਾਂ ਨੂੰ ਇਨ ਬਿਨ ਨਹੀਂ ਮੰਨਿਆ ਸੀ। ਹੁਣ ਤਾਂ ਉੱਨੀ ਸੌ ਪੱਚੀ ਦਾ ਜਿਹੜਾ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ ਹੈ, ਉਹਦੇ ਵਿੱਚ ਧਾਰਾ ਵੀ ਜੋੜੀ ਸੀ ਭਗਵੰਤ ਸਿੰਘ ਮਾਨ ਨੇ, ਤੇ ਉਹ ਗਵਰਨਰ ਕੋਲੇ ਪੈਂਡਿੰਗ ਹੈ ਜਿਹੜਾ ਉਹ ਕਾਨੂੰਨ ਹੈ। ਮਤਲਬ ਆਮ ਆਦਮੀ ਪਾਰਟੀ ਨੇ ਅਗਰ bhagwant mann ਨੇ ਕੋਈ ਕੋਸ਼ਿਸ਼ ਵੀ ਕੀਤੀ ਪਵਿੱਤਰ ਗੁਰਬਾਣੀ ਦੇ ਜਿਹੜੇ ਪ੍ਰਸਾਰਣ ਹਰ ਚੈਨਲ ਨੂੰ ਖੁੱਲ੍ਹ ਮਿਲੇ, ਉਹ ਅਮਲ ਦੇ ਵਿੱਚ ਨਹੀਂ ਆਇਆ ਹਜੇ ਤੱਕ ਕੁਝ ਵੀ। ਉਹ ਸਾਰਾ ਕੁਝ ਉਸੇ ਤਰ੍ਹਾਂ ਹੀ ਚੱਲ ਰਿਹਾ ਜਿਸ ਤਰ੍ਹਾਂ ਪਹਿਲਾਂ ਚੱਲ ਰਿਹਾ ਸੀ। ਇਹਦਾ ਮਤਲਬ ਹੈ ਕਿ ਬਿੱਲ ਪਾਸ ਕਰ ਦੇਣਾ ਵਿਧਾਨ ਸਭਾ ਸੈਸ਼ਨ ਬੁਲਾ ਕੇ, ਤੇ ਜੇ ਉਹ ਐਗਜ਼ੀਕਿਊਟ ਨਹੀਂ ਹੁੰਦਾ, ਲਾਗੂ ਨਹੀਂ ਹੁੰਦਾ, ਤੇ ਉਹ ਐਡੀ ਪ੍ਰਾਪਤੀ ਨਹੀਂ ਹੁੰਦੀ। ਅਜਿਹੇ ਹਾਲਾਤਾਂ 'ਚ ਦਿੱਲੀ ਦੀ ਲੀਡਰਸ਼ਿਪ ਨੂੰ ਪਤਾ ਹੈ ਕਿ ਇਸ ਦੇ ਬਾਵਜੂਦ ਵੀ ਸਾਡੇ ਕੋਲ ਸਿਰਫ bhagwant mann ਹੈ।
ਪਰ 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 ਡੱਲਾ ਸਾਹਿਬ, ਸਵਾਲ ਇੱਥੇ ਇਹ ਹੈ ਨਾ, ਇਦਾਂ ਦੀਆਂ ਖਬਰਾਂ ਦੋ ਚਾਰ ਪੰਜ ਦਿਨ ਬਾਅਦ ਆ ਕਿਉਂ ਜਾਂਦੀਆਂ ਨੇ ਫਿਰ? ਇਹ ਫਿਰ ਕੋਈ ਨੈਰੇਟਿਵ ਸੈੱਟ ਕਰਨ ਦੀ ਕੋਸ਼ਿਸ਼ ਹੈ ਜਾਂ ਵੈਸੇ ਹੀ ਆ ਜਾਂਦੀਆਂ ਨੇ?
ਨਹੀਂ ਦੇਖੋ ਦੇਖੋ ਏਦਾਂ ਹੈ, ਕਈ ਵਾਰੀ ਪੱਤਰਕਾਰਾਂ ਨੂੰ ਵੀ ਇਸ ਤਰੀਕੇ ਦੀਆਂ ਸੂਚਨਾਵਾਂ ਮਿੱਥ ਕੇ ਦਿੱਤੀਆਂ ਜਾਂਦੀਆਂ ਨੇ ਕਿ ਇਸ ਪੱਤਰਕਾਰ ਨੂੰ ਇਹ ਸੂਚਨਾ ਦਿਓ ਕਿ ਆਮ ਆਦਮੀ ਪਾਰਟੀ ਦੇ ਮੰਤਰੀ ਬੀਜੇਪੀ ਦੇ ਲੀਡਰ ਨਾਲ ਮਿਲ ਰਹੇ ਨੇ, ਤੇ ਉਹ ਪੱਤਰਕਾਰ ਸੂਤਰਾਂ ਦੇ ਹਵਾਲੇ ਨਾਲ ਗੱਲ ਅੱਗੇ ਕਹਿ ਦਿੰਦਾ। ਹੁਣ ਉਹ ਮਿਲੇ ਹੋਣ ਨਾ ਮਿਲੇ ਹੋਣ, ਰੱਬ ਜਾਣਦਾ। ਜਿਸ ਤਰ੍ਹਾਂ ਨਾਲ ਆਮ ਆਦਮੀ ਪਾਰਟੀ ਦੇ ਕੰਮ ਕਰਨ ਦਾ ਤਰੀਕਾ ਹੈ, ਜੇ ਆਮ ਆਦਮੀ ਪਾਰਟੀ ਦਾ ਕੋਈ ਮੰਤਰੀ ਬੀਜੇਪੀ ਦੀ ਕੇਂਦਰੀ ਲੀਡਰਸ਼ਿਪ ਨੂੰ, ਸਾਬਕਾ ਮੁੱਖ ਮੰਤਰੀ ਨੂੰ, ਮੰਤਰੀ ਨੂੰ ਬਿਨਾਂ ਅਫੀਸ਼ੀਅਲ ਕੰਮ ਦੇ ਮਿਲਦਾ ਹੋਊਗਾ, ਤੇ ਇੰਨਾ ਸਟਰੋਂਗ ਵਿਜੀਲੈਂਸ ਹੈ ਆਮ ਆਦਮੀ ਪਾਰਟੀ ਦਾ, ਆਮ ਆਦਮੀ ਪਾਰਟੀ ਨੂੰ ਪਤਾ ਲੱਗ ਜਾਣਾ ਸੀ ਤੇ ਉਹਨਾਂ ਨੇ ਅਸਤੀਫੇ ਲੈ ਕੇ ਘਰੇ ਤੋਰ ਦੇਣੇ ਸੀ। ਦੇਖੋ, ਆਮ ਆਦਮੀ ਪਾਰਟੀ ਵਾਲੇ ਇੱਕ ਗੱਲ ਨੂੰ ਤਾਂ ਸ਼ੇਰ ਹੈ ਨਾ, ਨਾ ਉਹ ਪਰਚਾ ਦੇਣ ਲੱਗੇ ਡਰਦੇ ਨਾ ਸੋਚਦੇ। ਉਹਨਾਂ ਨੇ ਤਾਂ ਬੱਗੇ ਤੇ ਪਰਚਾ ਦੇਤਾ, ਅਲਕਾ ਲਾਂਬਾ ਤੇ ਪਰਚਾ ਦੇਤਾ ਸੀ, ਉਹ ਤਾਂ ਬਾਅਦ ਚ ਪਤਾ ਲੱਗਿਆ ਵੀ ਬੱਗਾ ਰਸਤੇ 'ਚੋਂ ਹੀ ਰਹਿ ਗਿਆ ਤੇ ਖਾਲੀ ਹੱਥ ਮੁੜਨਾ ਪਿਆ। ਆਮ ਆਦਮੀ ਪਾਰਟੀ ਵਾਲੇ ਪਰਚਾ ਦੇਣ ਨੂੰ ਸ਼ੇਰ ਨੇ। ਜਿਵੇਂ ਬਾਦਲਾਂ ਦੇ ਰਾਜ 'ਚ ਗੱਲ ਮਸ਼ਹੂਰ ਹੋਈ ਸੀ ਨਾ ਵੀ ਜੀਹਤੇ ਮਰਜ਼ੀ ਪਰਚਾ ਦਵਾ ਲਓ, ਆਮ ਆਦਮੀ ਪਾਰਟੀ ਦੀ ਸਰਕਾਰ ਬਾਰੇ ਵੀ ਇਹ ਗੱਲ ਤੁਰ ਪਈ ਵੀ ਜੀਹਤੇ ਮਰਜ਼ੀ ਪਰਚਾ ਦਵਾ ਲਓ, ਇਹ ਦੇ ਦਿੰਦੇ ਨੇ। ਹੁਣ ਸੰਦੀਪ ਜੀ, ਜੇ ਕੋਈ ਮੰਤਰੀ ਆਮ ਆਦਮੀ ਪਾਰਟੀ ਦਾ ਬੀਜੇਪੀ ਦੇ ਸੰਪਰਕ 'ਚ ਹੋਵੇ ਜਾਂ ਐਮਐਲਏ ਸੰਪਰਕ 'ਚ ਹੁੰਦਾ, ਤੇ ਇਹਨਾਂ ਨੇ ਹੌਲੀ ਹੌਲੀ ਉਹਦਾ ਨਿਤਾਰਾ ਕਰ ਦੇਣਾ ਸੀ। ਇਸ ਕਰਕੇ ਇਹ ਮੈਂ ਇਹਨਾਂ ਨੂੰ ਗੱਲਾਂ ਹੀ ਮੰਨਦਾ, ਨਾ bhagwant mann ਬਦਲਿਆ ਜਾਣਾ ਹੈ ਔਰ ਨਾ ਜਿਹੜੇ ਆਮ ਆਦਮੀ ਪਾਰਟੀ ਦੇ ਮੰਤਰੀ ਤੇ ਐਮਐਲਏ ਹੈ, ਜਿਨ੍ਹਾਂ ਦੇ ਖਿਲਾਫ ਇੰਨੀ ਜ਼ਿਆਦਾ ਐਂਟੀ ਇਨਕੰਬੈਂਸੀ ਹੈ, ਉਹਨਾਂ ਦਾ ਬੀਜੇਪੀ ਨੇ ਲੈ ਕੇ ਕਰਨਾ ਵੀ ਕੀ ਹੈ।
ਉਦਾਂ ਵੀ ਤੇ ਡੱਲਾ ਸਾਹਿਬ, ਜਿਹੜੀ ਆਮ ਆਦਮੀ ਪਾਰਟੀ ਦੀ ਸਾਰੀ ਲੀਡਰਸ਼ਿਪ ਹੈ, ਜਿੰਨੇ ਵੀ ਲੀਡਰ ਨੇ ਲਗਭਗ, ਉਹ ਸਾਰੇ ਕੋਈ ਕਾਂਗਰਸ ਤੋਂ ਗਿਆ, ਕੋਈ ਭਾਜਪਾ ਤੋਂ ਗਿਆ, ਕੋਈ akali dal ਤੋਂ ਗਿਆ, ਕੋਈ ਕਿਸੇ ਪਾਰਟੀ ਚੋਂ ਗਿਆ ਹੋਇਆ।
ਮੈਂ ਉਹੀ ਮੈਂ ਉਹੀ ਤਾਂ ਕਹਿੰਦਾ ਨਾ, ਇਹ ਬਹੁਤ ਸਾਰੇ ਲੀਡਰ ਨੇ ਜਿਹੜੇ ਪਹਿਲਾਂ ਦੂਜੀਆਂ ਪਾਰਟੀਆਂ ਚੋਂ ਆਏ ਨੇ ਤੇ ਹੁਣ ਉਹਨਾਂ ਪਾਰਟੀਆਂ ਨੇ ਇਹਨਾਂ ਨੂੰ ਲੈ ਕੇ ਕਰਨਾ ਕੀ ਹੈ। ਜਦੋਂ ਕਿਸੇ ਲੀਡਰ ਦੇ ਖਿਲਾਫ ਇੰਨੀ ਐਂਟੀ ਇਨਕੰਬੈਂਸੀ ਹੋ ਜੇ, ਕਿਸੇ ਮੰਤਰੀ ਦੇ ਖਿਲਾਫ, ਕਿਸੇ ਐਮਐਲਏ ਦੇ ਖਿਲਾਫ, ਉਹ ਉਦੋਂ ਹੀ ਦੂਜੇ ਦੇ ਸੰਪਰਕ 'ਚ ਜਾਊਗਾ ਨਾ। ਉਹਨੂੰ ਲੱਗਦਾ ਹੋਊਗਾ ਵੀ ਯਾਰ ਮੈਂ ਪਤਾ ਨਹੀਂ ਜਿੱਤੂ, ਪਤਾ ਨਹੀਂ ਨਹੀਂ ਜਿੱਤੂ। ਤੇ ਜਿਹਨੂੰ ਪਹਿਲਾਂ ਹੀ ਕੌਨਫੀਡੈਂਸ ਨਹੀਂ ਜਾਂ ਜਿਹਦੇ ਖਿਲਾਫ ਪਹਿਲਾਂ ਹੀ ਇੰਨਾ ਵਿਰੋਧ ਹੈ, ਦੂਜੀ ਪਾਰਟੀ ਲਊ ਕਿਉਂ? ਸੋ ਇਸ ਕਰਕੇ ਨਾ ਬੀਜੇਪੀ ਦੇ ਤਾਂ ਆਪਣੇ ਦੋ ਨੇ, ਜੇ ਬੀਜੇਪੀ ਦੇ ਸੰਪਰਕ 'ਚ ਅੱਠ ਦਸ ਆ ਵੀ ਜਾਣਗੇ ਆਪ ਵਾਲਿਆਂ ਦੇ, ਤੇ ਬੀਜੇਪੀ ਨੇ ਕਰਨਾ ਕੀ ਹੈ? ਇਸ ਕਰਕੇ ਇਹ ਸਿਰਫ ਇਹ ਸਿਰਫ ਮੀਡੀਆ ਦੇ ਵਿੱਚ ਖਬਰਾਂ ਪਲਾਂਟ ਕਰਾਈਆਂ ਜਾਂਦੀਆਂ ਨੇ। ਮੈਨੂੰ ਵੀ ਕਈ ਵਾਰੀ ਇਸ ਤਰੀਕੇ ਦੇ ਅੱਗੇ ਤੋਂ ਅੱਗੇ, ਅੱਗੇ ਤੋਂ ਅੱਗੇ ਸੁਨੇਹੇ ਕੰਨਾਂ 'ਚ ਪਾਏ ਜਾਂਦੇ ਨੇ ਵੀ ਐਦਾਂ ਹੋ ਰਿਹਾ ਜੀ, ਐਦਾਂ ਹੋ ਰਿਹਾ ਜੀ, ਐਦਾਂ ਹੋ ਰਿਹਾ ਜੀ। ਤੇ ਦਿਮਾਗ 'ਚ ਪੱਤਰਕਾਰਾਂ ਨੂੰ ਫਿਲਟਰ ਲਾ ਕੇ ਰੱਖਣੇ ਚਾਹੀਦੇ ਨੇ ਤਾਂ ਕਿ ਸਹੀ ਚੀਜ਼ ਹੈ ਜਿਹੜੀ, ਜਿਵੇਂ ਪਾਣੀ ਵਾਲਾ, ਪਾਣੀ ਸਿਰਫ ਸਾਫ਼ ਪਾਣੀ ਰਹਿ ਜਾਂਦਾ, ਬਾਕੀ ਸਭ ਕੁਝ ਫਿਲਟਰ ਬਾਹਰ ਕੱਢ ਦਿੰਦਾ। ਸੋ ਦਿਮਾਗ 'ਚ ਸਾਫ਼ ਚੀਜ਼ ਜਾਵੇ ਤੇ ਮਾੜੀ ਚੀਜ਼ ਉੱਥੇ ਹੀ ਨਿਕਲਦੇ। ਸੋ ਇਸ ਕਰਕੇ ਵੱਡੀ ਗੱਲ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਇੱਕ ਸੌ ਸਤਾਰਾਂ ਦੀਆਂ ਸਤਾਰਾਂ ਸੀਟਾਂ ਤੇ ਆਪ ਚੋਣ ਲੜਨ ਦੀ ਤਿਆਰੀ 'ਚ ਅੱਗੇ ਵਧ ਰਹੀ ਹੈ। ਉਹ ਨਾ ਕਿਸੇ ਨੂੰ ਨਹੀਂ ਕਰਦੇ ਬੀਜੇਪੀ ਵਾਲੇ, ਇਹ ਮੈਂ ਕਹਿ ਦਿੰਦਾ। ਕੋਈ ਬੀਜੇਪੀ 'ਚ ਜਾਣਾ ਚਾਹਵੇ, ਉਹ ਤਿਆਰ ਬੈਠੇ ਹੁੰਦੇ ਨੇ। ਜਿਹੜੇ ਵਿਅਕਤੀ ਨੇ ਸ਼ਾਮਲ ਹੋਣਾ ਹੈ, ਉਹਦੇ ਵਿਅਕਤੀ ਦੇ ਕੱਦ ਦੇ ਮੁਤਾਬਕ ਉਹਨਾਂ ਕੋਲੇ ਸ਼ਾਮਲ ਕਰਾਉਣ ਵਾਲੇ ਲੀਡਰ ਹੈਗੇ ਨੇ ਵੀ ਕਿਹਨੂੰ ਅਸੀਂ ਸਾਬਕਾ ਮੁੱਖ ਮੰਤਰੀ ਤੋਂ ਸ਼ਾਮਲ ਕਰਾਉਣਾ ਹੈ, ਕਿਹਨੂੰ ਅਜੈਬ ਸਿੰਘ ਸੈਣੀ ਸਾਹਿਬ ਨੇ ਸ਼ਾਮਲ ਕਰਾਉਣਾ ਹੈ ਜਿਹੜੇ ਹਰਿਆਣੇ ਦੇ ਮੁੱਖ ਮੰਤਰੀ ਹੈ, ਕਿਹਨੂੰ ਅਸ਼ਵਨੀ ਸ਼ਰਮਾ ਜੀ ਨੇ ਸ਼ਾਮਲ ਕਰਨਾ ਹੈ, ਕਿਹਨੂੰ ਜਾਖੜ ਸਾਹਿਬ ਨੇ ਸ਼ਾਮਲ ਕਰਨਾ ਹੈ। ਉਹਨਾਂ ਨੇ ਬਕਾਇਦਾ ਇੱਕ ਪ੍ਰੋਟੋਕਾਲ ਜਿਹਾ ਬਣਾ ਰੱਖਿਆ, ਉਹਨਾਂ ਨੂੰ ਪਤਾ ਹੈ ਕਿ ਕਿਹੜੇ ਬੰਦੇ ਨੂੰ ਕਿਸ ਕੱਦ ਦੇ ਬੰਦੇ ਤੋਂ ਸ਼ਾਮਲ ਕਰਾਉਣਾ ਹੈ, ਤਾਂ ਕਿ ਜਿਹੜਾ ਸ਼ਾਮਲ ਹੋ ਰਿਹਾ ਉਹਦੀ ਪੋਲੀਟੀਕਲ ਈਗੋ ਸੈਟੀਸਫਾਈਡ ਰਵੇ ਕਿ ਹਾਂਜੀ ਦੇਖੋ ਜੀ, ਮੈਨੂੰ ਤਾਂ ਇੱਕ ਮੁੱਖ ਮੰਤਰੀ ਨੇ ਸ਼ਾਮਲ ਕਰਾਇਆ, ਮੈਨੂੰ ਪਾਰਟੀ ਪ੍ਰਧਾਨ ਨੇ ਸ਼ਾਮਲ ਕੀਤਾ ਜੀ। ਉਹ ਉਹਨਾਂ ਕੋਲੇ ਸਾਰਾ ਏਜੰਡਾ ਹੈ ਕਿਹਨੂੰ ਜ਼ਿਲ੍ਹਾ ਪੱਧਰ ਤੇ ਸ਼ਾਮਲ ਕਰਾਉਣਾ ਹੈ। ਮਨਾ ਬੀਜੇਪੀ ਵਾਲੇ ਕਿਸੇ ਨੂੰ ਨਹੀਂ ਕਰਦੇ, ਜਿਹੜਾ ਮਰਜ਼ੀ ਚਲਿਆ ਜਾਵੇ, ਉਹਨਾਂ ਨੂੰ ਲੋੜ ਹੈ ਬੰਦਿਆਂ ਦੀ। ਪੰਜ ਮੈਂਬਰੀ ਵਾਲਿਆਂ ਨੂੰ ਵੀ ਲੋੜ ਹੈ ਬੰਦਿਆਂ ਦੀ, sukhbir badal ਨੂੰ ਵੀ ਲੋੜ ਹੈ ਬੰਦਿਆਂ ਦੀ, ਇਹ ਮਨਾ ਨਹੀਂ ਕਰਦੇ। ਹੁਣ ਇਹ ਚੋਣਾਂ ਤੋਂ ਪਹਿਲਾਂ ਅਸ਼ਵਨੀ ਜੋਸ਼ੀ ਸ਼ਾਮਲ ਕਰਕੇ ਅਸੀਂ sukhbir badal ਧੜਾ ਤਾਂ ਬਾਅਦ ਚ, ਮਾਫ ਕਰਨਾ, ਜਿਹੜੇ ਕਿਹੜੇ ਜੋਸ਼ੀ ਸਾਹਿਬ ਦਾ ਕਿਹੜਾ ਨਾਮ, ਪੂਰਾ ਨਾਮ ਹੈ, ਜਿਹੜੇ ਉਹ ਅੰਮ੍ਰਿਤਸਰ ਵਾਲੇ ਹੈ?
ਅਨਿਲ ਜੋਸ਼ੀ।
ਅਨਿਲ ਜੋਸ਼ੀ, ਮੈਂ ਅਸ਼ਵਨੀ ਜੋਸ਼ੀ ਕਹਿ ਗਿਆ ਸੀ, ਸੌਰੀ, ਅਨਿਲ ਜੋਸ਼ੀ। ਅਨਿਲ ਜੋਸ਼ੀ ਬਾਅਦ ਦੇ ਵਿੱਚ ਇੰਟਰਵਿਊ ਦੇ ਰਹੇ ਨੇ ਵੀ ਮੈਂ ਸ਼ਾਮਲ ਨਹੀਂ ਸੀ ਹੋਇਆ akali dal 'ਚ, ਇਹਨਾਂ ਨੇ ਮੇਰਾ ਆਪ ਹੀ ਪ੍ਰੈਸ ਨੋਟ ਜਾਰੀ ਕਰਤਾ ਸੀ। ਸੋ ਅੱਜ ਕੱਲ ਇਹ ਬਹੁਤ ਸਾਰੀਆਂ ਮੀਡੀਆ ਦੇ ਵਿੱਚ ਇਸ ਤਰ੍ਹਾਂ ਦੀਆਂ ਖਬਰਾਂ ਸੰਦੀਪ ਜੀ ਪਲਾਂਟ ਹੋ ਜਾਂਦੀਆਂ ਨੇ, ਆਪਾਂ ਆਮ ਦੇਖਦੇ ਹਾਂ। ਸੋ ਆਮ ਆਦਮੀ ਪਾਰਟੀ ਦੇ ਬਾਨਵੇਂ, ਤਰਾਨਵੇਂ, ਚੁਰਾਨਵੇਂ ਹੋ ਗਏ ਐਮਐਲਏ ਤੇ ਪੰਜ ਸੱਤ ਕਿਸੇ ਨੇ ਲੈ ਕੇ ਕਰਨਾ ਕੀ ਹੈ? ਸਰਕਾਰ ਆਪਣਾ ਪੂਰਾ ਕਾਰਜਕਾਲ ਕਰੂਗੀ ਪੂਰਾ। ਹਾਂ,
ਤੇ ਡੱਲਾ ਸਾਹਿਬ, ਇਹਦੇ ਨਾਲ ਹੀ ਰਾਹੁਲ ਗਾਂਧੀ ਜਦੋਂ punjab ਆਉਂਦੇ ਆ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਾਂਦੇ ਆ, ਦੌਰਾ ਕਰਦੇ ਆ, ਉੱਥੇ ਹਲਕੀ ਜਿਹੀ ਤਕਰਾਰ ਵੀ ਹੋ ਜਾਂਦੀ ਆ ਵੀ ਮੈਂ ਕਹਿੰਦੇ ਪਾਰ ਜਾਣਾ, ਦੇਖ ਕੇ ਆਉਣਾ ਜਿਹੜੇ ਪਿੰਡ ਉੱਥੇ ਫਸ ਗਏ ਪਾਣੀ ਦੇ ਵਿੱਚ ਜਿਹੜੇ ਲੋਕ ਆ। ਪਰ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਕਹਿੰਦੇ ਮੈਂ ਇਹ ਸਾਰਾ ਮਾਮਲਾ ਨਾ ਜਿਹੜਾ ਇਹ ਸੰਸਦ ਭਵਨ ਦੇ ਵਿੱਚ ਚੁੱਕੂੰਗਾ। ਇਸ ਗੱਲ ਨੂੰ ਲੈ ਕੇ ਜਿਹੜੇ ਉਹਨਾਂ ਦੇ ਨਾਲ ਚੁਣੇ ਹੋਏ ਨੁਮਾਇੰਦੇ ਆ, ਜਿਹੜੇ ਖੁਦ ਸੰਸਦ ਮੈਂਬਰ ਆ, ਉਹ ਬੜੇ ਖੁਸ਼ ਆ ਕਿ ਰਾਹੁਲ ਗਾਂਧੀ ਇਹ ਮੁੱਦਾ ਉੱਥੇ ਚੁੱਕਣਗੇ।
ਸੰਦੀਪ ਜੀ, ਮੈਂ ਮੈਨੂੰ ਇੱਕ ਗੱਲ ਦਾ ਬੜਾ ਦੁੱਖ ਹੈ ਕਿ ਜਦੋਂ ਬੀਬੀ ਇੰਦਰਾ ਗਾਂਧੀ ਜਿਉਂਦੀ ਸੀ, ਅਗਰ ਉਸ ਵੇਲੇ ਕਿਤੇ ਰਾਹੁਲ ਗਾਂਧੀ ਪਾਰਲੀਮੈਂਟ 'ਚ ਹੁੰਦਾ, ਜਦੋਂ ਉੱਨੀ ਸੌ ਛਿਆਹਠ 'ਚ punjab ਦਾ ਪੁਨਰਗਠਨ ਕੀਤਾ ਗਿਆ ਤੇ ਰਾਹੁਲ ਗਾਂਧੀ ਨੇ ਬੀਬੀ ਇੰਦਰਾ ਗਾਂਧੀ ਨਾਲ ਲੜ ਪੈਣਾ ਸੀ ਵੀ ਮੈਂ punjab ਦੇ ਡੈਮਾਂ ਦਾ ਕੰਟਰੋਲ ਹੈ ਜਿਹੜਾ ਉਹ ਕੇਂਦਰ ਕੋਲੇ ਨਹੀਂ ਆਉਣ ਦੇਣਾ, ਮੈਂ punjab ਦੇ ਨਾਲ ਖੜਾ। ਲੱਗਦਾ ਹੈ ਰਾਹੁਲ ਗਾਂਧੀ punjab ਦੇ ਨਾਲ ਖੜਾ ਹੈ, ਕਿਉਂਕਿ ਕੱਲ ਰਾਹੁਲ ਗਾਂਧੀ ਜਿਸ ਤਰ੍ਹਾਂ ਨਾਲ ਉਹਨਾਂ ਦੇ ਕਾਂਗਰਸ ਦੇ ਲੀਡਰਾਂ ਨੇ ਦੱਸਿਆ ਕਿ ਰਾਹੁਲ ਗਾਂਧੀ ਅੜ ਗਏ ਵੀ ਮੈਂ ਰਾਵੀ ਪਾਰ ਜਾ ਕੇ ਆਉਣਾ ਹੈ। ਸੱਤ ਪਿੰਡ ਨੇ ਉੱਥੇ ਰਾਵੀ ਦੇ ਪਾਰ। ਗੱਲਾਂ ਬਹੁਤ ਤਰ੍ਹਾਂ ਦੀਆਂ ਆ ਰਹੀਆਂ ਨੇ, ਕਈ ਮੀਡੀਆ ਦੇ ਵਿੱਚ ਗੱਲਾਂ ਹੋ ਰਹੀਆਂ ਨੇ। ਸਾਡੇ ਬੜੇ ਸੀਨੀਅਰ ਪੱਤਰਕਾਰ ਹੈ, ਉਹ ਦਾਅਵਾ ਕਰ ਰਹੇ ਸੀ ਵੀ ਰਾਹੁਲ ਕਹਿੰਦਾ ਨਹੀਂ ਤਾਂ ਮੈਂ ਤੈਰ ਕੇ ਚੱਲ ਜਾਊਂਗਾ। ਫਿਰ ਅਮਿਤ ਸ਼ਾਹ ਦਾ ਫੋਨ ਆਇਆ ਮੱਲਿਕਾਰਜੁਨ ਖੜਗੇ ਨੂੰ, ਫਿਰ ਖੜਗੇ ਸਾਹਿਬ ਨੇ ਰਾਹੁਲ ਨੂੰ ਕਿਹਾ ਵੀ ਨਹੀਂ ਜਾਣਾ, ਤੇ ਫਿਰ ਪ੍ਰਿਯੰਕਾ ਗਾਂਧੀ ਨੇ ਰਾਹੁਲ ਗਾਂਧੀ ਨੂੰ ਪੁੱਛਿਆ ਫੋਨ ਕਰਕੇ ਵੀ ਕੀ ਰੌਲਾ ਪੈ ਗਿਆ। ਜੇ ਪ੍ਰਿਯੰਕਾ ਗਾਂਧੀ ਦਾ ਰਾਹੁਲ ਗਾਂਧੀ ਨੂੰ ਫੋਨ ਆਇਆ, ਮੱਲਿਕਾਰਜੁਨ ਖੜਗੇ ਦਾ ਰਾਹੁਲ ਗਾਂਧੀ ਨੂੰ ਫੋਨ ਆਇਆ, ਅਮਿਤ ਸ਼ਾਹ ਦਾ ਖੜਗੇ ਨੂੰ ਫੋਨ ਗਿਆ, ਤੇ ਸਾਨੂੰ ਤਾਂ ਕਿਸੇ ਨੂੰ ਪਤਾ ਨਹੀਂ। ਇਹ ਵੀ ਗੱਲਾਂ ਪਲਾਂਟ ਕੀਤੀਆਂ ਹੁੰਦੀਆਂ ਕਈ ਵਾਰ। ਇਹ ਕਾਂਗਰਸ ਦੇ ਕਿਸੇ ਨਾ ਕਿਸੇ ਲੀਡਰ ਨੇ ਪੱਤਰਕਾਰਾਂ ਨੂੰ ਕਹਿਤਾ ਹੋਣਾ ਵੀ ਜੀ ਅਮਿਤ ਸ਼ਾਹ ਦਾ ਫੋਨ ਖੜਗੇ ਸਾਹਿਬ ਨੂੰ ਗਿਆ, ਖੜਗੇ ਸਾਹਿਬ ਦਾ ਰਾਹੁਲ ਗਾਂਧੀ ਨੂੰ ਆਇਆ, ਤੇ ਫਿਰ ਰਾਹੁਲ ਗਾਂਧੀ ਮੰਨਿਆ। ਹੁਣ ਰਾਹੁਲ ਗਾਂਧੀ ਬੱਚਾ ਥੋੜੀ ਹੈ ਜੀ, ਨਿਆਣਮਤ ਹੋ ਸਕਦੀ ਰਾਹੁਲ ਗਾਂਧੀ ਦੀ ਕੁਝ ਮੁੱਦਿਆਂ ਤੇ, ਪਰ ਜਿਹੜੇ ਪੰਜਾਬ ਦੇ ਲੀਡਰ ਨੇ, ਜਿਹੜੇ ਰਾਹੁਲ ਗਾਂਧੀ ਦੇ ਆਲੇ ਦੁਆਲੇ ਨੇ, ਉਹ ਬੜੇ ਸਿਆਣੇ ਨੇ। ਉਹਨਾਂ ਨੂੰ ਇਹ ਪਤਾ ਹੈ ਵੀ ਅਸੀਂ ਕਿਹੜੀ ਗੱਲ ਕਰਨੀ ਹੈ ਤਾਂ ਕਿ ਰਾਹੁਲ ਗਾਂਧੀ ਐਂ ਲੱਗੇ ਵੀ ਬੜਾ ਤਕੜਾ ਲੀਡਰ ਹੈ। ਹੁਣ ਮੈਂ ਅਖਬਾਰਾਂ ਦੀਆਂ ਸੁਰਖੀਆਂ ਪੜ੍ਹ ਰਿਹਾ ਸੀ, ਵੱਡੇ ਵੱਡੇ ਅਖਬਾਰਾਂ ਦੀਆਂ ਸੁਰਖੀਆਂ ਲਿਖ ਰਹੀਆਂ ਹੈ ਕਿ ਰਾਹੁਲ ਗਾਂਧੀ ਕਹਿੰਦਾ ਮੈਂ ਪਾਰਲੀਮੈਂਟ 'ਚ ਜਾ ਕੇ ਪੰਜਾਬ ਦੇ ਹੜ੍ਹਾਂ ਦਾ ਮੁੱਦਾ ਚੱਕੂੰਗਾ। ਹੁਣ ਰਾਹੁਲ ਗਾਂਧੀ ਦੇਖੋ ਕਿੱਡੀ ਨਿਆਣਮੱਤ ਹੈ, ਭੋਲਾ ਹੈ, ਕਰਨਾ ਚਾਹੁੰਦਾ ਪੰਜਾਬ ਲਈ ਬਹੁਤ ਕੁਝ, ਪਰ ਉਹਨੂੰ ਇਹ ਨਹੀਂ ਪਤਾ ਮੈਨੂੰ ਕੀ ਕਰਨਾ ਚਾਹੀਦਾ, ਉਹਨੂੰ ਕਰਨਾ ਕੀ ਚਾਹੀਦਾ। ਰਾਹੁਲ ਗਾਂਧੀ ਨੂੰ ਕਰਨਾ ਇਹ ਚਾਹੀਦਾ ਹੈ ਕਿ ਕੱਲ ਉਹ ਬਿਆਨ ਦੇ ਕੇ ਜਾਂਦਾ ਜਾਂ ਅੱਜ ਸ਼ਾਮ ਤੱਕ ਟਵੀਟ ਕਰ ਲੈਂਦਾ ਵੀ ਜੇ ਮੈਂ ਪ੍ਰਧਾਨ ਮੰਤਰੀ ਬਣ ਗਿਆ, ਕਿਉਂਕਿ ਉਹ ਲੀਡਰ ਆਫ ਓਪੋਜੀਸ਼ਨ ਹੈ। ਸੰਦੀਪ ਜੀ, ਜਿਹੜਾ ਲੀਡਰ ਆਫ ਓਪੋਜੀਸ਼ਨ ਹੁੰਦਾ ਹੈ ਉਹਨੂੰ ਸ਼ੈਡੋ ਚੀਫ ਮਿਨਿਸਟਰ ਦੇ ਤੌਰ ਤੇ ਦੇਖਿਆ ਜਾਂਦਾ ਹੈ ਕਿ ਇਹ ਸ਼ੈਡੋ ਚੀਫ ਮਿਨਿਸਟਰ ਹੈ, ਐਡਾ ਰੁਤਬਾ ਹੁੰਦਾ ਲੀਡਰ ਆਫ ਓਪੋਜੀਸ਼ਨ ਦਾ। ਤੇ ਰਾਹੁਲ ਗਾਂਧੀ ਨੂੰ ਕਹਿਣਾ ਇਹ ਚਾਹੀਦਾ ਵੀ ਜੇ ਮੈਂ ਪ੍ਰਧਾਨ ਮੰਤਰੀ ਬਣ ਗਿਆ ਪੰਜਾਬੀਓ, ਮੈਂ ਬੀਬੀ ਇੰਦਰਾ ਗਾਂਧੀ ਦਾ ਕੀਤਾ ਹੋਇਆ ਧੱਕਾ ਉਹ ਮੈਂ ਖਤਮ ਕਰ ਦੂੰਗਾ। ਜਿਵੇਂ ਕਹਿੰਦਾ ਨਾ ਰਾਹੁਲ ਗਾਂਧੀ ਕਿ ਜਦੋਂ ਆਪਰੇਸ਼ਨ ਬਲੂ ਸਟਾਰ ਹੋਇਆ, ਜਦੋਂ ਸਿੱਖ ਕਤਲੇਆਮ ਹੋਇਆ, ਜਾਂ ਜਦੋਂ Rajiv ਗਾਂਧੀ ਦੁਨੀਆ ਤੋਂ ਗਿਆ, ਜਾਂ ਬੀਬੀ ਇੰਦਰਾ ਗਾਂਧੀ ਦਾ ਜਿਹੜਾ ਕਾਂਡ ਵਾਪਰਿਆ, ਵੀ ਉਸ ਵੇਲੇ ਤਾਂ ਰਾਹੁਲ ਗਾਂਧੀ ਕਹਿੰਦੇ ਬੱਚਾ ਸੀ, ਸੱਤ ਅੱਠ ਨੌਂ ਸਾਲ ਤੋਂ ਲੈ ਕੇ ਬਾਰਾਂ ਤੇਰਾਂ ਚੌਦਾਂ ਪੰਦਰਾਂ ਸੋਲਾਂ ਸਾਲ ਛੋਟੀ ਛੋਟੀ ਉਮਰ ਸੀ। ਬਹੁਤ ਸਾਰੇ ਲੋਕ ਕਹਿੰਦੇ ਆ ਨਾ ਕਿ ਰਾਹੁਲ ਗਾਂਧੀ ਤਾਂ ਬੱਚਾ ਸੀ, ਉਸ ਵੇਲੇ ਉਹ ਕੀ ਕਰ ਸਕਦਾ ਸੀ। ਬਿਲਕੁਲ ਠੀਕ ਹੈ, ਪਰ ਉਹ ਅੱਜ ਤਾਂ ਬੱਚਾ ਨਹੀਂ ਹੈ, ਅੱਜ ਤਾਂ ਉਹ ਦੇਸ਼ ਦੀ ਦੇਸ਼ ਦੀ ਓਪੋਜੀਸ਼ਨ ਦਾ ਲੀਡਰ ਹੈ। ਲਗਭਗ ਨੜਿਨਵੇਂ ਸੌ ਐਮਪੀ ਨੇ ਉਹਦੇ ਨਾਲ। ਅੱਜ ਰਾਹੁਲ ਗਾਂਧੀ ਬਹੁਤ ਮੈਚੁਰ ਤੇ ਸਿਆਣਾ ਹੈ ਅਗਰ, ਤੇ ਅੱਜ ਰਾਹੁਲ ਗਾਂਧੀ ਨੂੰ ਕਾਂਗਰਸ ਦੇ ਪੁਰਾਣੇ ਕੀਤੇ ਪਾਪ ਧੋ ਦੇਣੇ ਚਾਹੀਦੇ ਨੇ। ਰਾਹੁਲ ਗਾਂਧੀ ਨੂੰ ਬੜੀ ਵਿਨਮਰਤਾ ਦੇ ਨਾਲ ਅੱਜ ਪੰਜਾਬੀਆਂ ਨੂੰ ਕਹਿਣਾ ਚਾਹੀਦਾ ਕਿ ਜਿਹੜਾ ਹੜ੍ਹ ਆਇਆ ਨਾ, ਜਿਹੜਾ ਇਹ ਹੜ੍ਹ ਆਇਆ, ਇਹਦਾ ਅਸਲ ਕਾਰਨ ਕੀ ਮੰਨਿਆ ਜਾ ਰਿਹਾ? ਸੰਦੀਪ ਜੀ ਤੁਸੀਂ ਦੱਸੋ, ਤੁਸੀਂ ਐਡੇ ਵੱਡੇ ਪੱਤਰਕਾਰ ਹੋ। ਹੜ੍ਹ ਆਉਣ ਦਾ ਪੰਜਾਬ
ਡੈਮ ਹੀ ਮੰਨੇ ਜਾ ਰਹੇ। ਬਿਲਕੁਲ ਜਿਹੜੀ ਆਪਾਂ ਗੱਲ ਕਰ ਰਹੇ ਸੀ, ਤੁਸੀਂ ਬਿਲਕੁਲ ਉੱਥੇ ਠੀਕ ਆ ਗਏ, ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਡੈਮ ਹੀ ਹੈ।
ਡੈਮ ਕਾਰਨ ਵੱਡੇ ਮੰਨੇ ਜਾਂਦੇ ਨੇ, ਤੇ ਡੈਮਾਂ ਡੈਮ ਪੰਜਾਬ ਤੋਂ ਖੋਹੇ ਕਿਹਨੇ? ਬੀਬੀ ਇੰਦਰਾ ਗਾਂਧੀ ਨੇ। ਇੰਦਰਾ ਗਾਂਧੀ ਨੇ ਹੀ ਉੱਨੀ ਸੌ ਛਿਆਹਠ ਚ ਪੰਜਾਬ ਪੁਨਰ ਗਠਨ ਕਰਕੇ ਪੰਜਾਬ ਦੇ ਡੈਮ ਖੋਲ੍ਹੇ। ਛਿਆਹਠ ਤੋਂ ਪਹਿਲਾਂ ਤਾਂ ਇਹ ਡੈਮਾਂ ਤੇ ਪੰਜਾਬ ਦਾ ਹੀ ਹੱਕ ਸੀ, ਤੇ ਹੁਣ ਪੰਜਾਬ ਦਾ ਇੱਕ ਅੱਧਾ ਮੈਂਬਰ ਹੁੰਦਾ ਉੱਥੇ, ਜਾਂ ਮਾੜੇ ਮੋਟੇ ਕੋਈ ਚੀਫ ਇੰਜੀਨੀਅਰ ਹੋਣਗੇ। ਡੈਮਾਂ ਦੇ ਕੰਟਰੋਲ ਪ੍ਰੈਸ ਕਾਨਫਰੰਸ ਕਿਹਨੇ ਕੀਤੀ? ਤ੍ਰਿਪਾਠੀ ਸਾਹਿਬ ਪੰਜਾਬੀ ਥੋੜੀ ਹੈ, ਪੰਜਾਬ ਸਰਕਾਰ ਦੇ ਅਫਸਰ ਥੋੜੀ ਹੈ ਜਿਹੜੇ ਬੀਬੀਐਮਬੀ ਦੇ ਚੇਅਰਮੈਨ ਨੇ, ਉਹ ਤਾਂ ਹੈ ਹੀ ਨਹੀਂ ਪੰਜਾਬੀ। ਤੇ ਰੌਲਾ ਵੀ ਹੁਣ ਕਾਂਗਰਸ ਵਾਲੇ ਵੀ ਇਹ ਰੌਲਾ ਪਾਈ ਜਾਂਦੇ ਨੇ ਕਿ ਜੀ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ ਜਾਂਚ ਕੀਤੀ ਜਾਵੇ ਜੀ। ਕਿਸੇ ਪੰਜਾਬ ਦੇ ਕਾਂਗਰਸ ਦੇ ਲੀਡਰ ਦੀ ਐਡੀ ਹਿੰਮਤ ਨਹੀਂ, ਨਾ ਰਾਜਾ ਵੜਿੰਗ ਸਾਹਿਬ ਦੀ, ਨਾ ਪ੍ਰਤਾਪ ਸਿੰਘ ਬਾਜਵਾ ਸਾਹਿਬ ਦੀ। ਹਾਲਾਂਕਿ ਪ੍ਰਤਾਪ ਸਿੰਘ ਬਾਜਵਾ ਬੜਾ ਸਿਆਣਾ ਤੇ ਘੈਂਟ ਲੀਡਰ ਹੈ, ਹੋ ਸਕਦਾ ਉਹ ਗੱਲਾਂ ਗੱਲਾਂ 'ਚ ਰਾਹੁਲ ਗਾਂਧੀ ਨੂੰ ਚਿੱਠੀ ਲਿਖ ਦੇਣ। ਮੈਂ ਕਹਿਣਾ ਪ੍ਰਤਾਪ ਬਾਜਵਾ ਜੀ ਨੂੰ ਔਰ ਰਾਜਾ ਵੜਿੰਗ ਨੂੰ ਚਿੱਠੀ ਲਿਖ ਦੇਣੀ ਚਾਹੀਦੀ ਹੈ, ਰਾਜਾ ਵੜਿੰਗ ਨੂੰ, ਰਾਹੁਲ ਗਾਂਧੀ ਨੂੰ, ਕਿ ਰਾਹੁਲ ਗਾਂਧੀ ਜੀ, ਪੰਜਾਬੀਆਂ ਦੇ ਨਾਲ ਤੁਸੀਂ ਇਹ ਵਾਅਦਾ ਕਰੋ ਕਿ ਜੇ ਤੁਸੀਂ ਪ੍ਰਧਾਨ ਮੰਤਰੀ ਬਣ ਗਏ ਤੇ ਤੁਸੀਂ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਪੰਜਾਬ ਨੂੰ ਮੋੜ ਦਿਓਗੇ। ਜਿਵੇਂ ਅਸੀਂ ਚੰਡੀਗੜ੍ਹ ਮੰਗਦੇ ਆ ਨਾ ਵੀ ਸਾਡੀ ਰਾਜਧਾਨੀ ਸਾਨੂੰ ਦਿਓ, ਅਸੀਂ ਡੈਮ ਵੀ ਆਪਣੇ ਮੰਗਦੇ ਆ। ਪਾਣੀਆਂ ਦੇ ਹੱਕ ਅਸੀਂ ਕਿਵੇਂ ਮੰਗਦੇ ਆ? ਪਾਣੀਆਂ ਦੇ ਹੱਕ ਕਿਵੇਂ ਮਿਲਣਗੇ? ਅਸੀਂ ਕਹਿੰਦੇ ਆ ਜੀ ਸਾਡੇ ਪਾਣੀ ਦਾ ਹੱਕ ਸਾਨੂੰ ਮੋੜੋ, ਉਹ ਡੈਮ ਹੀ ਮਿਲਣਗੇ ਨਾ ਸਾਨੂੰ। ਰਾਹੁਲ ਗਾਂਧੀ ਉਹਦਾ ਤਾਂ ਕੋਈ ਵਾਅਦਾ ਕਰਕੇ ਗਿਆ ਨਹੀਂ। ਮਤਲਬ ਜਿਹੜਾ ਸਾਡੇ ਨਾਲ ਧੱਕਾ ਬੀਬੀ ਇੰਦਰਾ ਗਾਂਧੀ ਨੇ ਕੀਤਾ ਸੀ ਪਾਣੀ ਵੰਡ ਕੇ, ਅੱਜ ਰਾਹੁਲ ਗਾਂਧੀ ਉਹਨਾਂ ਧੱਕਿਆਂ ਤੋਂ ਬਾਅਦ, ਡੈਮਾਂ ਦੇ ਕੰਟਰੋਲ ਕੇਂਦਰ ਕੋਲੇ ਜਾਣ ਤੋਂ ਬਾਅਦ ਜਿਹੜੇ ਹੜ੍ਹ ਆਏ ਨੇ, ਉਹਨਾਂ ਦੇ ਲਈ ਸਾਨੂੰ ਆ ਕੇ ਕਹਿ ਰਿਹਾ ਵੀ ਮੈਂ ਪਾਰਲੀਮੈਂਟ 'ਚ ਤੁਹਾਡੀ ਲੜਾਈ ਲੜੂੰਗਾ, ਵੀ ਤੁਹਾਡਾ ਐਡਾ ਵੱਡਾ ਨੁਕਸਾਨ ਹੋਇਆ ਹੜ੍ਹਾਂ ਕਰਕੇ। ਹੁਣ ਇਹ ਗੱਲਾਂ ਦੀਆਂ ਪੰਜਾਬ ਕਾਂਗਰਸ ਦੇ ਲੀਡਰਾਂ ਦੀ ਐਡੀ ਹਿੰਮਤ ਨਹੀਂ ਸੰਦੀਪ ਜੀ ਕਿ ਉਹ ਰਾਹੁਲ ਗਾਂਧੀ ਨੂੰ ਇਹ ਗੱਲ ਕਹਿ ਦੇਣ ਕਿ ਇਹ ਪੁਆੜੇ ਦੀ ਜੜ ਤਾਂ ਕਾਂਗਰਸ ਪਾਰਟੀ ਹੋਈ ਹੈ ਜੀ, ਜਿਹੜੇ ਡੈਮ ਸਾਡੇ ਖੋਹੇ ਨੇ। ਰਾਵੀ ਦੀ ਗੱਲ ਕਰੀ ਜਾਂਦੇ ਨੇ ਕਾਂਗਰਸੀ ਵੀ ਜੀ ਰਾਵੀ ਦਾ, ਕਿਉਂਕਿ ਰਾਵੀ ਭਾਖੜਾ ਬਿਆਸ ਦੇ ਵਿੱਚ ਨਹੀਂ ਆਉਂਦਾ, ਕਿਉਂਕਿ ਰਾਵੀ ਸਿੱਧਾ ਪਹਾੜਾਂ ਤੋਂ, ਜੰਮੂ ਤੋਂ, himachal ਤੋਂ ਅੱਗੇ ਸਾਡੇ ਆ ਮਾਧੋਪੁਰ ਡੈਮ ਟੁੱਟ ਗਿਆ, ਇਹ ਸੂਬੇ ਕੋਲੇ ਹੈ। ਕਾਂਗਰਸੀਆਂ ਦਾ ਜ਼ੋਰ ਮਾਧੋਪੁਰ ਡੈਮ ਤੱਕ ਜ਼ਿਆਦਾ ਹੈ। ਉਹਨਾਂ ਨੂੰ ਵੀ ਪਤਾ ਹੈ ਕਈਆਂ ਨੂੰ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦਾ ਵੀ ਇਹ ਇੰਦਰਾ ਗਾਂਧੀ ਦਾ ਪਾਇਆ ਹੋਇਆ ਪੁਆੜਾ ਸੀ। ਸੋ ਇਸ ਕਰਕੇ ਰਾਹੁਲ ਗਾਂਧੀ ਅਗਰ ਪੰਜਾਬ 'ਚ ਆਪਣੀ ਸਿਆਸਤ ਤਕੜੀ ਕਰਨਾ ਚਾਹੁੰਦਾ ਹੈ, ਪਹਿਲੀ ਤਾਂ ਗੱਲ ਮੈਂ ਕਿਉਂ ਕਹਿੰਦਾ ਰਾਹੁਲ ਗਾਂਧੀ ਜਜ਼ਬਾਤੀ ਹੈ, ਮੈਂ ਕਹਿੰਦਾ ਕੁਝ ਕਰਨਾ ਵੀ ਚਾਹੁੰਦਾ ਹੈ, ਸਾਰੀਆਂ ਗੱਲਾਂ ਠੀਕ ਹੈ, ਪਰ ਰਾਹੁਲ ਗਾਂਧੀ ਨੂੰ ਵੀ ਪੋਲੀਟੀਕਲ ਤੌਰ ਤੇ ਮੈਚੁਰ ਹੋਣ ਦੀ ਲੋੜ ਹੈ। ਹੁਣ ਓਪੋਜੀਸ਼ਨ ਦੇ ਲੀਡਰ ਦੀ ਲੋੜ ਕਦੋਂ ਹੈ? ਜਦੋਂ ਹੜ੍ਹ ਆਏ ਸੀ, ਅਗਰ ਰਾਹੁਲ ਗਾਂਧੀ ਪੰਜ ਸੱਤ ਦਸ ਦਿਨ ਇੱਥੇ ਡੇਰਾ ਲਾ ਲੈਂਦਾ ਤੇ ਪ੍ਰਧਾਨ ਮੰਤਰੀ ਤੇ ਦਬਾਅ ਪੈਣਾ ਸੀ ਵੀ ਦੇਖੋ ਜੀ, ਲੀਡਰ ਆਫ ਓਪੋਜੀਸ਼ਨ ਪਹੁੰਚਿਆ ਹੋਇਆ ਹੜ੍ਹਾਂ 'ਚ, ਪ੍ਰਧਾਨ ਮੰਤਰੀ ਪਹੁੰਚਿਆ ਨਹੀਂ। ਤੇ ਰਾਹੁਲ ਗਾਂਧੀ ਪਾਣੀ 'ਚ ਖੜ ਕੇ ਉਦੋਂ ਮੰਗ ਕਰਦਾ ਕਿ ਪੰਜਾਬ ਨੂੰ ਵੀਹ ਪੱਚੀ ਹਜ਼ਾਰ ਕਰੋੜ ਦਾ ਪੈਕੇਜ ਦਿਓ।
ਹੁਣ ਜਦੋਂ ਪ੍ਰਧਾਨ ਮੰਤਰੀ ਦੌਰਾ ਕਰ ਗਿਆ, ਪੈਕੇਜ ਦੇ ਗਿਆ, ਪੰਜਾਬ ਸਰਕਾਰ ਦੇ ਮੰਤਰੀਆਂ ਨੇ ਪੰਜਾਬ ਦਾ ਨੁਕਸਾਨ ਦੱਸਤਾ, ਜਦੋਂ ਕੇਂਦਰੀ ਖੇਤੀਬਾੜੀ ਮੰਤਰੀ ਗੇੜਾ ਕਰ ਗਿਆ, ਜਦੋਂ ਕੇਂਦਰ ਦੇ ਕਈ ਮੰਤਰੀ ਗੇੜਾ ਕੱਢ ਗਏ, ਸ਼ਿਵਰਾਜ ਚੌਹਾਨ ਆ ਗਿਆ, ਜਦੋਂ ਕੇਂਦਰ ਦੀਆਂ ਖੇਤੀਬਾੜੀ ਟੀਮਾਂ ਆ ਗਈਆਂ, ਅਫਸਰ ਆ ਗਏ, ਸਾਰੇ ਮਹਿਕਮਿਆਂ ਦੇ ਅਫਸਰ ਆ ਕੇ ਮੌਕਾ ਮੁਆਇਨਾ ਕਰ ਗਏ, ਸਰਵੇਖਣ ਕਰ ਗਏ ਤੇ ਦਿੱਲੀ 'ਚ ਜਾ ਕੇ ਉਹਨਾਂ ਨੇ ਸੌਂਪਤਾ। ਤੇ ਹੁਣ ਰਾਹੁਲ ਗਾਂਧੀ ਕਰੂਗਾ ਕੀ ਪਾਰਲੀਮੈਂਟ 'ਚ ਜਾ ਕੇ? ਨਾਲੇ ਪਾਰਲੀਮੈਂਟ ਨੇ ਪੰਜਾਬ ਦਾ ਮੁੱਦਾ ਚੱਕਣ ਨਾਲ ਪੰਜਾਬ ਦਾ ਸੰਵਰਦਾ ਕੀ ਹੈ?
ਬਿਲਕੁਲ।
ਜਾਂ ਤਾਂ ਰਾਹੁਲ ਗਾਂਧੀ ਕੋਈ ਇਹੋ ਜਿਹਾ ਤਹੱਈਆ ਕਰੇ ਨਾ ਵੀ ਸੌ ਦੇ ਸੌ ਮੈਂਬਰ ਪਾਰਲੀਮੈਂਟ ਨੇ ਇੱਕ ਇੱਕ ਕਰੋੜ ਰੁਪਇਆ ਪਾ ਕੇ ਸੌ ਕਰੋੜ ਦੇ ਗਏ ਪੰਜਾਬ ਨੂੰ, ਵੀ ਆਹ ਲਓ ਜੀ, ਮੈਂ ਤੁਹਾਨੂੰ ਸੌ ਕਰੋੜ ਦੇ ਕੇ ਚੱਲਿਆ ਤੇ ਮੈਂ ਪਾਰਲੀਮੈਂਟ 'ਚ ਜਾ ਕੇ ਫੱਟੇ ਚੱਕੂੰਗਾ। ਜਾਂ ਸਹੁੰ ਪੱਤਰ ਦੇ ਜੇ ਵੀ ਮੈਂ ਸਹੁੰ ਖਾਨਾ ਜੀ ਅੱਜ ਹੜ੍ਹ ਪੀੜਤਾਂ 'ਚ ਖੜ ਕੇ ਵੀ ਜੇ ਮੈਂ ਪ੍ਰਧਾਨ ਮੰਤਰੀ ਬਣ ਗਿਆ, ਮੈਂ ਡੈਮ ਪੰਜਾਬ ਨੂੰ ਮੋੜੂੰਗਾ, ਪੰਜਾਬ ਦੇ ਪਾਣੀਆਂ ਦੇ ਹੱਕ ਜਿਹੜੇ ਨੇ ਵਾਪਸ ਦਵਾਉਂਗਾ ਤੇ ਮੈਂ ਤੁਹਾਡੇ ਨਾਲ ਖੜਾਂ ਤੇ ਮੈਂ ਪੁਰਾਣੀਆਂ ਸਰਕਾਰਾਂ ਦੀਆਂ ਗਲਤੀਆਂ। ਹੁਣ ਬੀਜੇਪੀ ਨਾਲ ਲੜਾਈ ਕਾਹਦੀ ਹੈ ਕਿਸਾਨਾਂ ਦੀ? ਅਸਲ 'ਚ ਗਲਤੀਆਂ ਤਾਂ ਉਹੀ ਨੇ ਜਿਹੜੀਆਂ ਪੁਰਾਣੀਆਂ ਚੱਲੀਆਂ ਆ ਰਹੀਆਂ ਨੇ। ਬੀਜੇਪੀ ਨਾਲ ਪਾਣੀ ਦਾ ਰੌਲਾ ਕੀ ਹੈ? ਕੇਂਦਰ ਨੇ ਜਿਹੜੇ ਫੈਸਲੇ ਕਰਤੇ ਇੰਦਰਾ ਗਾਂਧੀ ਵੇਲੇ, ਚੰਡੀਗੜ੍ਹ ਬੀਜੇਪੀ ਨੇ ਥੋੜੀ ਖੋਹਿਆ। ਹੁਣ ਬੀਜੇਪੀ ਕਹਿੰਦੀ ਮੈਂ ਕਰਨਾ ਕੀ ਹੈ, ਕਿਉਂਕਿ ਇਹ ਤਾਂ ਕਾਂਗਰਸ ਦੇ ਬੀਜੇ ਹੋਏ ਕੰਡੇ ਨੇ। ਅਗਲੇ ਕਹਿੰਦੇ ਹੁਣ ਅਸੀਂ ਚੰਡੀਗੜ੍ਹ ਪੰਜਾਬ ਨੂੰ ਦਵਾਂਗੇ ਤੇ haryana ਸਾਡੇ ਖਿਲਾਫ ਹੋ ਜੂ, ਜੇ ਅਸੀਂ ਹੁਣ ਡੈਮ ਪੰਜਾਬ ਨੂੰ ਦਵਾਂਗੇ ਤੇ ਰਾਜਸਥਾਨ ਵੀ, haryana ਵੀ, himachal ਸਾਡੇ ਖਿਲਾਫ ਹੋ ਜੂ। ਅਗਲੇ ਕਹਿੰਦੇ ਅਸੀਂ ਤਾਂ ਸਟੇਟਸ ਕੋ ਤੇ ਸਿਆਸਤ ਕਰਨੀ ਹੈ। ਬੀਜੇਪੀ ਦੀ ਸਿਆਸਤ ਸਟੇਟਸ ਕੋ ਤੇ ਹੋ ਰਹੀ ਹੈ ਵੀ ਜੋ ਕੁਝ ਹੈ ਇਹਨੂੰ ਐਂ ਰੱਖੋ ਤੇ ਅੱਗੇ ਵਧਦੇ ਰਹੋ। ਕੀਤਾ ਕਰਾਇਆ ਕਾਂਗਰਸ ਦਾ ਸੀ। ਹੁਣ ਰਾਹੁਲ ਗਾਂਧੀ ਇਹ ਕਹਿ ਰਿਹਾ ਕਿ ਬੀਜੇਪੀ ਧੱਕਾ ਕਰ ਰਹੀ ਹੈ, मैं बीजेपी से फंड मांगूंगा, बीजेपी को ऐसा नहीं करना चाहिए, punjab के साथ बीजेपी पक्षपात कर रही है। ਇਹ ਸਿਆਸਤ ਹੋ ਰਹੀ ਹੈ ਸਟੇਟਸ ਕੋ ਤੇ, ਔਰ ਜਿਹੜੇ ਕਾਂਗਰਸ ਦੇ ਲੀਡਰ ਨੇ ਉਹ ਵੀ ਸਟੇਟਸ ਕੋ ਤੇ ਸਿਆਸਤ ਕਰ ਰਹੇ ਨੇ, ਉਹ ਮੁੱਖ ਮੰਗ ਤੇ ਤਾਂ ਮੁੜੇ ਹੀ ਨਹੀਂ। ਔਰ ਸਾਡੀ ਸਰਕਾਰ, ਸਾਡੇ ਪੰਜਾਬ 'ਚ ਖੇਤਰੀ ਪਾਰਟੀ, ਭਾਵੇਂ ਉਹ ਮਨਪ੍ਰੀਤ ਇਆਲੀ ਹੈ, ਭਾਵੇਂ ਬੀਬੀ ਸਤਵੰਤ ਕੌਰ ਹੈ, ਭਾਵੇਂ giani harpreet singh ਹੈ, ਕਿਉਂਕਿ sukhbir badal ਹੁਣੀ ਵੀ ਜਿੰਨੀ ਦੇਰ ਬਾਦਲ ਜਿੰਨੀ ਦੇਰ ਸੱਤਾ 'ਚ ਰਹੇ ਨੇ ਬੀਜੇਪੀ ਨਾਲ, ਬਾਦਲਾਂ ਨੇ ਵੀ ਸਟੇਟਸ ਕੋ ਇੰਜੋਏ ਕੀਤਾ। ਸੋ ਸਾਨੂੰ ਪੰਜਾਬ ਨੂੰ ਉਹ ਲੀਡਰ ਚਾਹੀਦੇ ਨੇ ਜਿਹੜੇ ਇਸ ਸਟੇਟਸ ਕੋ ਨੂੰ ਚੈਲੰਜ ਕਰਨ ਪੰਜਾਬ ਦੇ ਹੱਕ 'ਚ। ਵੀ ਅਸੀਂ ਹੁਣ ਦਰਬਾਰਾ singh ਬਾਰੇ ਕਿਹਾ ਜਾਂਦਾ ਕਾਂਗਰਸੀ, ਉਹ ਵੀ ਕਾਂਗਰਸ ਦਾ ਹੀ ਲੀਡਰ ਸੀ ਨਾ ਜੀ। ਪ੍ਰਕਾਸ਼ ਸਿੰਘ ਬਾਦਲ ਨੇ ਅੱਸੀ ਤੋਂ ਪਹਿਲਾਂ ਸੁਪਰੀਮ ਕੋਰਟ 'ਚ ਚੈਲੰਜ ਕਰਤਾ ਸੀ ਕਿ ਜਿਹੜਾ ਇਹ ਪਾਣੀਆਂ ਦੀ ਵੰਡ ਹੋਈ ਹੈ, ਪੁਨਰਗਠਨ ਐਕਟ ਹੈ ਪੰਜਾਬ ਦਾ, ਧਾਰਾ ਅਠੱਤਰ, ਉਨਾਸੀ, ਅੱਸੀ। ਬਾਦਲ ਫਿਰ ਅਦਾਲਤ ਦੇ ਵਿੱਚ ਗਿਆ ਪੁਨਰਗਠਨ ਐਕਟ ਦੇ ਖਿਲਾਫ, ਡੈਮਾਂ ਦੇ ਖਿਲਾਫ, ਲੇਕਿਨ ਉਹ ਦਰਬਾਰਾ singh ਨੇ ਕੇਸ ਵਾਪਸ ਲੈ ਲਿਆ ਕੇ। ਔਰ ਜਦੋਂ ਦਰਬਾਰਾ singh ਨੇ ਕੇਸ ਵਾਪਸ ਲਏ, ਉਦੋਂ ਪ੍ਰਧਾਨ ਮੰਤਰੀ ਫੇਰ ਇੰਦਰਾ ਗਾਂਧੀ ਸੀ।
ਤੇ ਜਦੋਂ ਦਰਬਾਰਾ ਸਿੰਘ ਨੇ ਸੁਪਰੀਮ ਕੋਰਟ ਤੋਂ, ਸੰਦੀਪ ਜੀ, ਕੇਸ ਵਾਪਸ ਲੈ ਲਏ ਪੰਜਾਬ ਦੇ ਹੱਕਾਂ ਦੀ ਲੜਾਈ ਦੇ, ਜਦੋਂ ਤੁਸੀਂ ਸੁਪਰੀਮ ਕੋਰਟ ਤੋਂ ਕੇਸ ਵਾਪਸ ਲੈ ਲਓ ਕੋਈ ਸਰਕਾਰ, ਤੁਸੀਂ ਦੁਬਾਰਾ ਉਹ ਕੇਸ ਨਹੀਂ ਲਾ ਸਕਦੇ। ਹੁਣ ਹੱਲ ਇੱਕੋ ਹੀ ਹੈ, ਰਾਹੁਲ ਗਾਂਧੀ ਇਹ ਕਹਿ ਦੇਵੇ ਕਿ ਜੇ ਸਾਡੀ ਸਰਕਾਰ ਬਣਦੀ ਹੈ ਕਾਂਗਰਸ ਦੀ ਜਾਂ ਇੰਡੀਆ ਗੱਠਜੋੜ ਦੀ ਸਰਕਾਰ, ਤਾਂ ਹੀ ਬਣੂਗੀ ਨਾ ਜੇ ਮੈਜੋਰਟੀ 'ਚ ਹੋਣਗੇ, ਵੀ ਜੇ ਅਸੀਂ ਮੈਜੋਰਟੀ 'ਚ ਆ ਗਏ ਤੇ ਅਸੀਂ ਪਾਰਲੀਮੈਂਟ ਦੇ ਵਿੱਚ ਪੰਜਾਬ ਪੁਨਰਗਠਨ ਐਕਟ ਦੇ ਵਿੱਚ ਜਿਹੜਾ ਨੁਕਸਾਨ ਪੰਜਾਬ ਨੂੰ ਹੋਇਆ ਹੈ, ਉਹ ਅਸੀਂ ਪਾਰਲੀਮੈਂਟ ਦੇ ਵਿੱਚ ਸੋਧ ਕਰ ਦਿਆਂਗੇ, ਅਸੀਂ ਡੈਮ ਪੰਜਾਬ ਨੂੰ ਦੇ ਦਿਆਂਗੇ, ਪਾਣੀਆਂ ਦੀ ਵੰਡ ਨਵੇਂ ਸਿਰੇ ਤੋਂ ਕਰ ਦਿਆਂਗੇ, ਕਿਉਂਕਿ ਚੰਡੀਗੜ੍ਹ ਨਾ ਕਿਸੇ ਨੇ ਦੇਣਾ ਹੈ। ਇਹ ਮੁੱਦਾ ਮਤਿਆਂ ਵਾਲਾ ਹੀ ਹੈ ਚੰਡੀਗੜ੍ਹ। ਚੰਡੀਗੜ੍ਹ ਹੁਣ ਉਹ ਮੁੱਦਾ ਜਿਹਦੇ ਤੇ ਮਤਾ ਪਾਇਆ ਜਾ ਸਕਦਾ ਹੈ। ਨਾ ਰਾਹੁਲ ਗਾਂਧੀ ਚੰਡੀਗੜ੍ਹ ਪੰਜਾਬ ਨੂੰ ਦੇ ਸਕੇ, ਨਾ ਬੀਜੇਪੀ ਦੇ ਸਕੇ। ਇਹ ਆਪਾਂ ਮੰਨ ਕੇ ਆਪਾਂ ਸਮੇਂ ਸਿਰ ਆਪਣੀ ਪੈਰਲਲ ਰਾਜਧਾਨੀ ਨਵੀਂ ਬਣਾ ਲਈਏ, ਇੱਕੋ ਹੀ ਹੱਲ ਹੈ ਸੰਦੀਪ ਜੀ।
ਜੀ ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ। ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਅਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।